ਉਹ ਆਪ ਧੁੱਪਾਂ ਦੇ ਵਿੱਚ ਸੜਦਾ, ਸਾਨੂੰ ਛਾਂ ਦੇ ਵਿੱਚ ਰੱਖਣ ਦੇ ਲਈ ਉਹ ਆਪ ਧੁੱਪਾਂ ਦੇ ਵਿੱਚ ਸੜਦਾ, ਆਪ ਵੇਖਦਾ ਆਪਣੇ
ਬਾਈ ਸਾਲ ਇਸ ਜਾਗਰਣ ਨੂੰ ਹੋ ਗਏ। ਜਨਾਬ ਸਰਦੂਲ ਸਿਕੰਦਰ ਵੱਲੋਂ ਜਿਹੜਾ ਹੈ ਮਰਹੂਮ, ਉਹਨਾਂ ਵੱਲੋਂ ਬੂਟਾ ਲਗਾਇਆ ਗਿਆ ਸੀਗਾ ਔਰ ਹਰ ਸਾਲ ਇਸ ਜਾਗਰਣ ਦੇ ਵਿੱਚ ਦੁਨੀਆ ਭਰ ਦੇ ਉਹ ਮਸ਼ਹੂਰ ਗਾਇਕ ਪਹੁੰਚ ਚੁੱਕੇ ਨੇ ਔਰ ਗੌਤਮ ਜਲੰਧਰੀ ਦਾ ਨਾਮ ਵੀ ਹੈ। ਅੱਜ ਤੁਸੀਂ ਮਾਂ ਦੇ ਜਾਗਰਣ 'ਚ ਪਹੁੰਚੋ, ਕਿੱਦਾਂ ਲੱਗਿਆ ਸਭ ਤੋਂ ਪਹਿਲਾਂ ਤਾਂ?
ਸਭ ਤੋਂ ਪਹਿਲਾਂ ਤੇ ਇਹ ਕਿ ਏਕਤਾ ਵੈਲਫੇਅਰ ਕਲੱਬ ਨੂੰ, ਜਨਾਬ ਉਸਤਾਦ ਸਰਦੂਲ ਸਿਕੰਦਰ ਜੀ ਨੂੰ ਕੋਟਨ ਕੋਟ ਨਮਨ ਹੈ, ਸਾਰੇ ਖੰਨੇ ਨੂੰ ਨਮਨ ਹੈ, ਆਈ ਹੋਈ ਸੰਗਤ ਨੂੰ ਨਮਨ ਹੈ, ਤੁਹਾਡੇ ਸਾਰੇ ਮੀਡੀਆ ਨੂੰ ਬਹੁਤ ਨਮਨ ਹੈ।
ਕਿ ਮਾਂ ਕੀ ਖਿਦਮਤ, ਨੇਕ ਔਲਾਦ ਕੋ ਫਰਸ਼ ਸੇ ਅਰਸ਼ ਪਹੁੰਚਾ ਦੇ। माँ के दिल की एक दुआ सोई तकदीर जगा दे। अरे सपने में भी कभी अपनी माँ को मत रुलाना, लोग
ਉਹਦੇ ਨਾਲ ਨਾਲ ਜਿਹੜੀ ਗੱਲ ਖੁਸ਼ੀ ਦੀ ਹੈ ਨਾ ਜੀ, ਰਾਤੀ ਨੀਂਦ ਨਹੀਂ ਆਈ, ਇਹ ਰਾਤ ਨੀਂਦ ਨਹੀਂ ਆਈ।
सपने में भी कभी अपनी माँ को मत रुलाना, क्योंकि माँ की आंख का
ਅਸੀਂ ਰਾਤ ਵੀ ਹੁਸ਼ਿਆਰਪੁਰ ਸੀ, ਜਾਗਰਣ ਤੋਂ ਬਾਅਦ ਸੋ ਨਹੀਂ ਸਕੇ। ਮੈਨੂੰ ਚਾਅ, ਮੇਰੇ ਪਰਿਵਾਰ ਨੂੰ ਇੰਨਾ ਚਾਅ ਹੈ, ਮੇਰੇ ਮੰਮੀ ਜੀ ਪੁੱਛ ਰਹੇ ਬਾਰ-ਬਾਰ ਕਦੋਂ ਤੁਸੀਂ ਪਹੁੰਚਣਾ, ਕਦੋਂ ਗਾਉਣਾ।
कितना दर्द है।
ਇਹ ਉਹ ਜਾਗਰਣ ਹੈ ਜਿਹਦੇ ਲਈ ਹਰ ਕਲਾਕਾਰ ਤਰਸਦਾ ਹੈ, ਜਿਹਦੇ ਲਈ ਹਰ ਕਲਾਕਾਰ ਇਹ ਅਰਦਾਸ ਕਰਦਾ ਹੈ ਕਿ ਸਾਡੀ ਇੱਕ ਹਾਜ਼ਰੀ ਇੱਥੇ ਲੱਗ ਜਾਏ।
ਇੱਕ ਮਾਂ ਹੀ ਹੈ ਜਿਹੜੀ ਨੌ ਮਹੀਨੇ ਸਾਨੂੰ ਕੁੱਖ ਦੇ ਵਿੱਚ ਰੱਖ ਕੇ ਬੂੰਦ ਦੇ ਕੇ ਆਹ ਸਰਦੂਲ ਬਣਾ ਕੇ
ਮੇਰੇ ਜਿਹੇ ਨਿਕੰਮੇ ਨੂੰ ਏਕਤਾ ਵੈਲਫੇਅਰ ਕਲੱਬ ਨੇ ਯਾਦ ਕੀਤਾ, ਸਰਦੂਲ ਉਸਤਾਦ ਸਰਦੂਲ ਸਿਕੰਦਰ ਜੀ ਦੇ ਪਰਿਵਾਰ ਨੇ ਯਾਦ ਕੀਤਾ, ਆਲਾਪ ਸਿਕੰਦਰ ਜੀ, ਸਾਰੰਗ ਸਿਕੰਦਰ ਜੀ, ਮਾਤਾ ਜੀ ਅਮਰ ਨੂਰੀ ਜੀ, ਉਹਨਾਂ ਦਾ ਆਸ਼ੀਰਵਾਦ ਮਿਲਿਆ, ਸਾਰੀ ਸੰਗਤ ਦਾ ਪਿਆਰ ਮਿਲਿਆ।
ਵਜਾਓ ਇੱਕ ਵਾਰੀ ਆਪਣੇ ਆਪਣੇ ਮਾਂ-ਬਾਪ ਦੇ ਲਈ ਅੱਜ ਦਾ ਸੰਸਾਰ ਜ਼ਾਤਾਂ ਪਾਤਾਂ ਦੇ ਵਿੱਚ ਫਸ ਗਿਆ, ਪਰ
ਮੈਂ ਰਿਣੀ, ਮੈਂ ਵਡਭਾਗੀ, ਮੇਰਾ ਪਰਿਵਾਰ ਵਡਭਾਗੀ, ਮੈਂ ਇੰਨਾ ਰਿਣੀ ਅੱਜ।
ਸਾਨੂੰ ਇੱਕ ਸੁਨੇਹਾ, ਇੱਕ ਤਾਲੀ ਤੁਸੀਂ ਪਸ਼ੂਪਤੀ ਨਾਥ ਜੀ ਦੇ ਲਈ ਵਜਾ ਦਿਓ, ਬੇਜ਼ੁਬਾਨਾਂ ਦੇ ਲਈ।
ਗੌਤਮ ਜੀ, ਅੱਜ ਹਰ ਸਟੇਜ ਦੇ ਉੱਪਰ ਨਾ ਬਹੁਤ ਚੱਲ ਰਿਹਾ ਹੈ ਜਾਤ ਪਾਤ ਦਾ, ਹੁਣ ਪਿੱਛੇ ਮੈਡਮ ਬੋਲ ਕੇ ਬੈਠੇ ਆ, ਕਿਆ ਇੱਕ ਕਲਾਕਾਰ ਨੂੰ ਜਾਤ ਪਾਤ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ?
ਪਸ਼ੂਪਤੀ ਨਾਥ ਦਾ ਬਾਬਾ ਦਾ ਰੂਪ ਹੈ ਭਾਈ, ਖੁੱਲ ਕੇ ਤਾਲੀਆਂ ਵਜਾਓ ਐਵੇਂ।
ਜਿਹੜਾ ਪਹਿਲਾ ਭਜਨ ਮਾਂ ਨੇ ਮੇਰੇ ਕੋਲੋਂ ਇੱਥੇ ਗਵਾਇਆ, ਉਹ ਭਜਨ ਇਹੀ ਸੀ, ਮੇਰੇ ਅੰਦਰ ਜੋਤ ਜਗਾ।
ਇਹ ਬਾਰਾਂ ਜੋਤਿਰਲਿੰਗ
ਉਹਦੇ ਵਿੱਚ ਮੈਂ ਇਹ ਗੱਲ ਕਹੀ ਇਸ ਜਾਗਰਣ 'ਚ ਕਿ ਜਿਸ ਬੰਦੇ ਦੇ ਅੰਦਰ ਜੋਤ ਨਹੀਂ ਜਗੀ ਹੋਈ, ਚਾਨਣ ਨਹੀਂ ਹੈ, ਪ੍ਰਕਾਸ਼ ਨਹੀਂ ਹੈ, ਉਹਦੀ ਨਿਸ਼ਾਨੀ ਇਹ ਹੈ, ਉਹ ਮੰਦਰ ਹੋਰ ਕਹੇਗਾ, ਗੁਰਦੁਆਰਾ ਹੋਰ ਕਹੇਗਾ, ਜ਼ਾਤਾਂ ਪਾਤਾਂ ਦੀ ਗੱਲ ਕਰੇਗਾ, ਮਜ਼ਹਬਾਂ ਦੀ ਗੱਲ ਕਰੇਗਾ, ਊਚ ਨੀਚ ਦੀ ਗੱਲ ਕਰੇਗਾ।
ਕਿਉਂਕਿ ਅੱਜ ਉਹਨਾਂ ਗਊ ਹੱਤਿਆ ਹੋ ਰਹੀ ਹੈ, ਸ਼ਵਾਨਾਂ ਤੇ ਅਤਿਆਚਾਰ ਹੋ ਰਿਹਾ, ਬਹੁਤ ਸਾਰੇ ਮਾਸੂਮ ਬੇਜ਼ੁਬਾਨ ਪਸ਼ੂ ਪੰਛੀ ਜਿਨ੍ਹਾਂ ਨੂੰ ਲੋਕ ਮਾਰ ਮਾਰ ਕੇ ਆਪਣੀ ਗੁਜ਼ਾਰੀ
ਤੇ ਜਿਹਦੇ ਅੰਦਰ ਜੋਤ ਜਗ ਜਾਂਦੀ ਏ, ਚਾਨਣ ਹੋ ਜਾਂਦਾ ਏ, ਉਹ ਹਰ ਜਗ੍ਹਾ ਨਤਮਸਤਕ ਹੋ ਜਾਂਦਾ ਏ, ਹਰ ਬੰਦੇ 'ਚ ਰੱਬ ਨੂੰ, ਮਾਤਾ ਰਾਣੀ ਨੂੰ ਵੇਖਦਾ।
ਮਤ ਭੁੱਲਣਾ, ਜੈਸਾ ਕਰੋਗੇ ਉਹ ਸਮਾਂ ਵੀ ਆਇਆ ਇਹ ਹਕੀਕਤ ਹੈ कि क्या बनाने आए थे और क्या बना बैठे, क्या बनाने
ਅੱਜ ਤੁਸੀਂ ਇਹ ਜਾਗਰਣ 'ਚ ਦੇਖੋ ਕਿੰਨੇ ਸਿੱਖ ਭਾਈਚਾਰਾ ਪਹੁੰਚਿਆ, ਕਿੰਨੇ ਅਮੀਰ ਗਰੀਬ ਦਾ ਕੋਈ ਰੌਲਾ ਹੀ ਨਹੀਂ ਸੀ, ਕੋਈ ਅੱਗੇ ਪਿੱਛੇ ਦੀ ਗੱਲ ਹੀ ਨਹੀਂ ਸੀ।
ਹਰ ਧਰਮ ਦੇ ਲੋਕ ਖੜੇ ਹੋਏ ਆ।
आए थे और थे मंदिर और कहीं मस्जिद बना बैठे।
ਹਰ ਧਰਮ ਦੇ ਲੋਕ, ਹਰ ਵਰਗ ਦੇ ਲੋਕ, ਹਰ ਉਮਰ ਦੇ ਲੋਕ ਪਹੁੰਚੇ, ਸਭ ਨੇ ਆਨੰਦ ਲਿਆ, ਕੀਰਤਨ ਕੀਤਾ। ਕੀ ਪਤਾ ਮਹਾਮਾਈ ਕਿਹਨੂੰ ਮਿਲੀ ਹੈ, ਕਿਹਨੂੰ ਦਰਸ਼ਨ ਮਿਲਿਆ, ਕਿਹਨੂੰ।
हमसे तो अच्छी है ज़ात उन परिंदों की, हमसे तो अच्छी ज़ात उन परिंदों की, जो
ਇਸ ਕਰਕੇ ਜੋ ਆਵੇ ਸੋ ਰਾਜੀ ਜਾਵੇ, ਜੋ ਆਵੇ।
ਤੁਸੀਂ ਭੇਟ ਬੋਲੀ ਸੀ ਬਈ ਸਾਹ ਨਹੀਂ ਮੁੜਦਾ, ਉਹ ਇੱਕ ਵਾਰੀ ਬੋਲ ਦੋ ਲਾਈਨ।
मंदिर पे जा बैठे कभी मस्जिद।
ਕਿਹੜੀ ਜੀ?
ਉਹ ਤਾਂ ਸਾਹ ਕਹਿੰਦੇ
ਲਗਾਤਾਰ ਜਿਹੜਾ
ਜਦੋਂ ਮਰਜ਼ੀ
ਵੈਸੇ ਨਹੀਂ ਮੁੜਦਾ,
ਹਾਂਜੀ
ਦੇ ਲੋਕ ਪੈ ਰਹੇ ਨੇ, ਹੱਥ ਜੋੜ ਕੇ ਬੇਨਤੀ
ਤੁਸੀਂ ਕਿਹਾ ਸੀ ਨਾ ਵੀ ਸਾਹ ਨਹੀਂ ਮੁੜਦਾ।
ਹਾਂਜੀ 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 ਉਹ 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 ਮੈਂ ਪੌਣਾ ਹਾਰੀ ਬਾਬਾ ਜੀ ਦਾ ਨਾਂ ਲੈ ਰਿਹਾ ਸੀ, ਉਹ ਲਗਾਤਾਰ ਲੈ ਰਿਹਾ ਸੀ ਕਿ ਪੌਣਾ ਖਾਰੀ ਦੁੱਧਾ ਧਾਰੀ, ਸਿੰਗੀਆਂ ਵਾਲਾ, ਚਿਮਟੇ ਵਾਲਾ, ਮੋਰਾਂ ਵਾਲਾ, ਖੜਾਵਾਂ ਵਾਲਾ, ਪਊਆਂ ਵਾਲਾ, ਜਟਾਵਾਂ ਵਾਲਾ, ਧੂਣੇ ਵਾਲਾ, ਲੱਸੀਆਂ ਵਾਲਾ, ਰੋਟੀਆਂ ਵਾਲਾ, ਗਵਾ ਦਾ ਵਾਸੀ, ਰਤਨੋਂ ਦਾ ਬੱਲੀ, ਸਭ ਦਾ ਬਾਬਾ ਕਹਿ ਦਿਓ ਜੈ ਬਾਬੇ ਦੀ।
ਹੈ, ਮਸਲਾ ਇੱਕੋ ਹੀ ਹੈ, ਉਹ ਬਸ ਇੱਥੇ ਜਾ ਕੇ ਮਸਲੇ ਹੱਲ ਹੁੰਦੇ ਨੇ। ਹੁਣ
ਜੈ ਬਾਬੇ ਦੀ,
ਜੈ ਬਾਬੇ ਦੀ,
ਉਹ ਜਲਦੀ ਕਹਿ ਦਿਆ ਕਰੋ, ਕਦੀ ਕਦੀ ਸਾਹ ਨਹੀਂ ਮੁੜਦੇ।
ਜੈ ਬਾਬੇ।
ਜੈ ਬਾਬੇ ਦੀ।
ਸੋ ਇਹ ਸੀ ਗੌਤਮ ਜਲੰਧਰੀ ਜੀ, ਜਿਨ੍ਹਾਂ ਨੇ ਇੱਕ ਬਹੁਤ ਬੜੀ ਗੱਲ ਕਹੀ ਹੈ ਕਿ ਇਸ ਹਾਂਜੀ
ਔਰ ਔਰ ਜਿਨ੍ਹਾਂ ਦੀ ਇਹ ਜ਼ਮੀਨ ਦੇ ਉੱਤੇ ਜਾਗਰਣ ਹੋ ਰਿਹਾ, ਸਰਦਾਰ ਬੰਤ ਸਿੰਘ ਜੀ, ਦੇਖੋ ਉਹਨਾਂ ਦਾ ਕਿੰਨੀ ਸ਼ਰਧਾ, ਕਿੱਡਾ ਵੱਡਾ ਦਿਲ ਹੈ ਕਿ ਸਰਦਾਰ ਬੰਤ ਸਿੰਘ ਜੀ ਦੇ ਵੱਲੋਂ, ਪਰਿਵਾਰ ਵੱਲੋਂ ਇਹ ਜ਼ਮੀਨ ਮਾਤਾ ਰਾਣੀ ਦੇ ਜਾਗਰਣ ਨੂੰ ਦਿੱਤੀ ਗਈ।
ਮੀਤ ਵੀਰ ਬੈਠੇ ਨੇ, ਪਹਿਲਾਂ ਵੀ ਕਿਹਾ ਬਹੁਤ ਸਾਰੇ ਲੋਕਾਂ ਦੀ ਤੁਸੀਂ ਬਹੁਤ ਵੱਡੀ ਗਿਣਤੀ ਕਰ ਰਹੇ ਹੋ। ਮਹਾਮਾਈ
ਇਸ ਤੋਂ ਵੱਡੀ ਭਾਈਚਾਰੇ ਦੀ ਗੱਲ ਹੋਰ ਕੀ ਹੋ ਸਕਦੀ?
ਕਈ ਸਾਲਾਂ ਤੋਂ ਬੈਠੇ ਜੀ।
ਅਲਾਪ ਸਿਕੰਦਰ ਜੀ ਦਾ ਪਰਿਵਾਰ ਤਾਂ ਨਹੀਂ ਭੁੱਲਿਆ।
ਕਈ ਸਾਲਾਂ ਤੋਂ ਉਹਨਾਂ ਦੀ ਜ਼ਮੀਨ 'ਤੇ ਜਾਗਰਣ ਹੋ ਰਿਹਾ।
ਉਸ ਤੋਂ ਬਾਅਦ ਖੂਬਸੂਰਤ ਸਟੋਰੀ ਆਵਾਜ਼ ਨਾਲ ਸੁਣਾਂਗੇ।
ਇਹੀ ਪੰਜਾਬ ਹੈ, ਇਹੀ ਪੰਜਾਬ ਦੀ ਰੰਗਤ ਹੈ ਔਰ ਅਸੀਂ ਝੋਲੀ ਅੱਡ ਕੇ ਅਰਦਾਸ ਕਰਾਂਗੇ ਇਹ ਪੰਜਾਬ ਦੀ ਰੰਗਤ ਬਰਕਰਾਰ ਰਹੇ।
ਸਟੋਰੀ ਪੜ੍ਹ ਕੇ ਦੱਸਦੇ ਕਿ ਤੁਸੀਂ ਉਸ ਆਵਾਜ਼ ਨੂੰ
ਇਹ ਇਹ ਉਹਨਾਂ ਦੇ ਪੋਤੇ
ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ, ਨਮਨ ਨਮਨ ਹੈ ਜੀ ਤੁਹਾਨੂੰ, ਬਹੁਤ ਸਾਰਾ ਨਮਨ।
ਨੰਬਰਦਾਰ ਜੀ ਹੈ।
ਸੋ ਬਿਲਕੁਲ ਜੀ, ਗੌਤਮ ਜਲੰਧਰੀ ਨੇ ਇੱਕ ਗੱਲ ਬਹੁਤ ਬੜੀ ਕਹੀ ਹੈ ਕਿ मजहब नहीं सिखाता आपस में बैर रखना, हिंदी है हम वतन है जो हिंदुस्तान हमारा।
ਹਮੇਸ਼ਾ।
ਇੱਥੇ ਜਾਤ ਪਾਤ ਦਾ ਕੋਈ ਵੀ ਤਾਂ ਉਹ ਨਹੀਂ ਹੈ। ਇਸ ਸਟੇਜ ਦੇ ਉੱਪਰ ਹਰ ਜਾਤ ਦੇ ਬੰਦੇ ਨੇ ਜਿਹੜਾ ਗੀਤ ਗਾਇਆ ਹੈ, ਚਾਹੇ ਉਹ ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਹਰ ਧਰਮ ਦੇ ਲੋਕ ਉਰੇ ਪਹੁੰਚਦੇ ਨੇ। ਸੋ ਇਹ ਵਿਸ਼ਾਲ ਜਾਗਰਣ ਖੰਨੇ ਦਾ ਉਹ ਹੈ ਜਿੱਥੇ ਕਿਸੇ ਵੀ ਧਰਮ ਨੂੰ ਕੋਈ ਨਕਾਰਿਆ ਨਹੀਂ ਜਾਂਦਾ। ਚਲੋ ਚਲੋ ਚਲੋ, ਕਰਦੇ ਹੁਣ ਕਰਦੇ। ਰੋਸ਼ਨ ਜੀ, ਦੋ ਮਿੰਟ ਲਵਾਂਗੇ ਬਸ, ਸਿਰਫ ਦੋ ਮਿੰਟ ਵਾਸਤੇ। ਬਹੁਤ ਬਹੁਤ ਉਡੀਕ ਰਹੇ ਹੈ। ਕਿਆ ਕਹਿਣਾ ਚਾਹੁੰਦੇ ਹੋ? ਮਹਾਮਾਈ ਦੇ ਜਾਗਰਣ ਚ ਆਏ ਹੋਏ ਹੋ, ਕਿਆ ਕਹਿਣਾ?
ਮਾਤਾ ਰਾਣੀ ਦੀ ਕਿਰਪਾ ਜੀ ਬਹੁਤ। ਖੰਨੇ ਆ ਕੇ ਹਮੇਸ਼ਾ ਬੜਾ ਅੱਛਾ ਲੱਗਦਾ ਔਰ ਅੱਜ ਫੇਰ ਉਵੇਂ ਮਾਤਾ ਰਾਣੀ ਨੇ ਕਿਰਪਾ ਕੀਤੀ ਹੈ। ਭਜਨਾਂ ਦਾ ਆਨੰਦ ਲੈਂਦੇ ਆ ਜੋ।
Thank you, thank you ਜੀ।
ਨੇ ਬੇਜ਼ੁਬਾਨੀ ਤੇ ਅਤਿਆਚਾਰੀ ਕੀਤੀ, ਤੀਜਾ
ਜਨਾਬ ਸਰਦੂਲ ਸਿਕੰਦਰ ਜੀ, ਮਰਹੂਮ ਜਨਾਬ ਸਿਕੰਦਰ ਜੀ, ਵੈਸੇ ਮਰਹੂਮ ਨਹੀਂ ਕਵਾਂਗੇ, ਇਸ ਜਗ੍ਹਾ ਤੇ ਇਸ ਟਾਈਮ ਵੀ ਘੁੰਮ ਰਹੇ ਨੇ। ਬੂਟਾ ਲਗਾਇਆ ਸੀਗਾ, ਕਹਿੰਦੇ ਬੂਟੇ ਨੂੰ ਜਦੋਂ ਫਲ ਲੱਗ ਜਾਂਦਾ ਹੈ, ਕਿੰਨਾ ਕੁ ਫਲ ਲੱਗ ਚੁੱਕਿਆ ਅੱਜ, ਕੀ ਕਹਿਣਾ ਚਾਹੁੰਦੇ ਹੋ?
ਇੱਕ ਜੀਵ ਜੰਤੂ ਨੂੰ ਦੁੱਖ ਦੋਗੇ ਤਾਂ ਸਾਰੇ ਸੰਸਾਰ ਦੇ ਵਿੱਚ ਪੈ ਜਾਣਾ।
ਮੈਂ ਇਹ ਗੱਲ ਕਹਿਣਾ, ਮੈਂਡਰ ਅੰਕਲ, ਤੁਸੀਂ ਸਾਡੇ ਨਾਲ ਉਹ ਤੋਂ ਵੀ ਪਹਿਲਾਂ ਤੋਂ ਜੁੜੇ ਹੋਏ ਹੋ ਸਾਡੇ ਪਰਿਵਾਰ ਨਾਲ, ਤੇ ਪੂਰੇ ਖੰਨੇ ਦਾ ਪ੍ਰੈਸ ਮੀਡੀਆ, ਪੂਰੇ ਖੰਨੇ ਦੇ ਜਿੰਨੇ ਵੀ ਮੀਡੀਆ ਪਰਸਨ ਨੇ, ਉਹ ਜਾਣਦੇ ਇਸ ਗੱਲ ਨੂੰ ਕਿ ਅਸੀਂ ਬਹੁਤ ਇੱਕ ਛੋਟੇ ਜਿਹੇ ਏਰੀਆ 'ਚੋਂ, ਛੋਟੇ ਜਿਹੇ ਲੈਵਲ ਤੇ ਸ਼ੁਰੂ ਕੀਤਾ ਸੀ, ਪਰ ਉਹ ਮਾਤਾ ਰਾਣੀ ਨੇ ਆਪ ਆਪਣੀ ਹਾਜ਼ਰੀ ਉੱਥੇ ਲਾ ਕੇ, ਮਾਤਾ ਰਾਣੀ ਦਾ ਆਪ ਉੱਥੇ ਹੋਣਾ, ਉਹ ਇਸ ਗੱਲ ਦੀ ਮੇਰੇ ਹਿਸਾਬ ਨਾਲ ਪੁਖਤੀ ਇਹ ਕਰਦਾ ਕਿ ਅੱਜ ਦੇਖੋ ਕਿੱਡਾ ਵੱਡਾ ਫਲ ਲੱਗਿਆ।
ਔਰ ਇੱਕ ਜਿਹੜੀ ਕਾਸਟਿਜ਼ਮ ਦੇ ਚੱਕਰਾਂ 'ਚ ਪਏ ਹੋ, ਜਾਤਾਂ ਲੋੜ ਨਹੀਂ। ਕਿਉਂ ਕਿ तुम इसलिए अमीर हो कि वो गरीब हो गया, तुम इसलिए अमीर हो कि वो गरीब हो गया, वो एक बादशाह हुआ तो सौ हो गया। खताएं हैं समाज की, भला बुरा
ਅਸੀਂ ਆਪਣੇ ਚਰਸਤੇ 'ਚ ਸ਼ੁਰੂ ਕੀਤਾ ਸੀ ਐਲ ਪੰਜ ਦੀ ਗਲੀ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਯਾਦ ਹੈ।
खताएं हैं समाज की, भला बुरा नतीब क्या,
ਉਦੋਂ ਬਿੱਟੂ ਚਾਚਾ ਜੀ, ਰਾਜੂ ਚਾਚਾ ਜੀ, ਸ਼ੁਕਲਾ ਸਾਹਿਬ ਫੈਮਿਲੀ ਸਾਰੇ, ਸਾਡੇ ਪ੍ਰਧਾਨ ਜੀ ਹੇਮੰਤ ਜੀ, ਕਮਲ ਜੀ, ਸਾਰੀ ਫੈਮਿਲੀ, ਫਾਦਰ ਸਾਹਿਬ, ਮਦਰ, ਅਸੀਂ ਸਾਰੇ ਇਕੱਠੇ ਹੋ ਕੇ ਉਦੋਂ ਮੈਂ ਬਹੁਤ ਛੋਟੀ ਉਮਰ 'ਚ ਸੀਗਾ ਉਸ ਟਾਈਮ।
ਪਲਾਟ 'ਚ ਕੀਤਾ ਸੀ ਛੋਟਾ ਜਿਹਾ ਕੋਈ ਚੌਂਕੀ ਸੀਗੀ।
ਬਿਲਕੁਲ ਜੀ, ਬਿਲਕੁਲ, ਆਪਾਂ ਬਿਲਕੁਲ ਚਰਸਤੇ 'ਚ ਕੀਤਾ, ਫਿਰ ਪਲਾਟ 'ਚ ਕੀਤਾ।
ਹੂੰ
ਫਿਰ ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਜੀ ਪਹਿਲਾਂ ਏਕਤਾ ਵੈਲਫੇਅਰ ਕਲੱਬ ਦਾ, ਜੋ ਹਰ ਸਾਲ ਐਦਾਂ ਹੀ ਨਾਲ ਜੁੜੇ ਰਹਿੰਦੇ ਨੇ।
ਲੋਕਾਂ ਦੇ ਪਾਏ ਹੋਏ ਪਾੜੇ ਨੇ,
ਹੂੰ
ਇੱਕੋ ਹੀ ਰੱਬ ਹੈ ਉਹਦੀ
ਸਾਡੇ ਪਰਿਵਾਰ ਦੇ ਬਹੁਤ ਖਾਸ, ਬਹੁਤ ਅਹਿਮ ਰਿਸ਼ਤੇ ਆ ਇਹਨਾਂ ਨਾਲ, ਪਰਿਵਾਰਿਕ ਰਿਸ਼ਤੇ ਵੀ ਹੈ, ਰੂਹਾਨੀ ਰਿਸ਼ਤੇ ਵੀ ਹੈ, ਗੁਰੂਆਂ ਵਾਲੇ ਰਿਸ਼ਤੇ ਵੀ ਹੈ।
ਸੋਹਣੇ ਰੱਬ। ਮੈਂ
ਅਸੀਂ ਇੱਕੋ ਗੁਰੂ ਦੇ ਸ਼ਿਸ਼ਯ ਸਾਰੇ ਜਾਣੇ ਔਰ ਇੱਕੋ ਦਰਬਾਰ ਦੇ ਅਸੀਂ ਬੱਚੇ ਆ ਸਾਰੇ।
ਦਾ ਪਰਿਵਾਰ ਔਰ ਮਾਈ ਮਨ ਤੇ ਇੱਕ ਵਾਰੀ ਸਾਰਿਆਂ ਲਈ ਤਾਲੀਆਂ ਵਜਾਉਂਦੇ, ਖੁੱਲ ਕੇ ਤਾਲੀਆਂ।
ਦੂਸਰਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੀ ਸਾਰੇ ਖੰਨਾ ਪ੍ਰਸ਼ਾਸਨ ਦਾ, ਜਿੰਨੇ ਵੀ ਸਾਡੇ ਡਿਸਪਲਿਨਰੀ ਸਾਰੀ ਕਮੇਟੀ ਜਿੰਨੀ ਹੈ, ਚਾਹੇ ਉਹ ਪੋਲਿਟਿਕਸ ਹੋਵੇ, ਚਾਹੇ ਸਾਡੇ ਐਮਐਲਏ ਸਰ ਹੋਣ, ਤਰਨਪ੍ਰੀਤ ਸਿੰਘ ਸੋਹਨ ਸਾਹਿਬ ਹੋਣ, ਚਾਹੇ ਬਰਸਟ ਸਾਹਿਬ ਦੀ ਅਗਵਾਈ 'ਚ ਜਿੰਨਾ ਪ੍ਰੋਗਰਾਮ ਹੋਇਆ ਹੈ, ਤੇ ਕੋਟਲੀ ਸਾਹਿਬ ਜਾਦੂ ਜੀ ਬੁੱਲੇਪੁਰ ਤੋਂ, ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਜਿੰਨਾ ਹੈਗਾ, ਜਿੰਨਾ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹਰ ਸਾਲ ਦੇ ਵਾਂਗ।
ਔਰ ਬੈਲੈਂਸ ਕਰੋ। ਬੈਲੈਂਸ ਤੋਂ ਬਾਅਦ ਜਿਸ ਸੁਣਨ ਵਾਸਤੇ ਮਿਲੇਗਾ।
ਸਭ ਤੋਂ ਵੱਡੀ ਮੈਂ ਜਿਹੜੀ ਅਗਵਾਈ ਆ, ਉਹ ਹੈ ਵੀ ਖੰਨਾ ਮੀਡੀਆ ਪ੍ਰੈਸ ਦੀ ਦੇਣਾ ਚਾਹੁੰਦਾ ਵੀ ਉਹਨਾਂ ਨੇ ਬਹੁਤ ਹੁੰਮ ਹੁਮਾ ਕੇ ਹਰ ਸਾਲ ਵਾਂਗੂ ਇੱਥੇ ਆਉਂਦੇ ਆ ਔਰ ਸਾਡਾ ਪੁਰਜ਼ੋਰ ਸਾਥ ਦਿੰਦੇ ਆ। ਪਰ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਪੂਰਾ ਖੰਨਾ ਆਪ ਆ ਕੇ ਇੱਥੇ ਹਾਜ਼ਰੀ ਲਾਉਂਦਾ ਹੈ, ਸਾਰੇ ਜਾਣੇ ਇੱਥੇ ਪਹੁੰਚ ਕੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਗੁਣਗਾਨ ਕਰਦੇ ਆ ਮਾਤਾ ਰਾਣੀ ਦਾ, ਪੂਰੇ ਜਾਗੇ ਦੀ ਰਾਤ ਕੱਟਦੇ ਆ। ਔਰ ਸਾਡੇ ਜਿੰਨੇ ਵੀ ਹੋਰ ਪਤਵੰਤੇ ਜਿਹੜੇ ਸਾਡੇ ਖਾਸ ਜਿਹੜੇ ਭਗਤ ਬਹੁਤ ਦਿਲ ਦੇ ਕਰੀਬ ਸਾਡੇ ਉਹ ਆਏ, ਅ, ਸਾਈਂ ਕੇ ਦੀਵਾਨੇ ਕਲੱਬ, ਅ, ਲੰਬੜਦਾਰ ਬੰਤ ਸ- ਅ, ਜਿਹੜੇ ਬੰਤ ਸਿੰਘ ਜੀ ਦੀ ਫੈਮਿਲੀ ਜਿਹੜੀ ਹੈ, ਉਹਨਾਂ ਦੀ ਪਲਾਟ ਦੇ ਵਿੱਚ ਇਹ ਜਗਰਾਤਾ ਹੁੰਦਾ ਹੈ ਔਰ ਬੜੇ ਸਾਲਾਂ ਤੋਂ ਹੁੰਦਾ ਹੈ। ਔਰ ਨਾਲ ਦੀ ਨਾਲ ਮੈਂ ਸਭ ਤੋਂ ਜ਼ਿਆਦਾ thank you ਕਰਦਾ ਸਾਡੇ ਪੁਸ਼ਪਾ ਮਾਤਾ ਜੀ ਸਿਐਟਲ ਤੋਂ, ਜੀਤ ਬਾਬਾ ਜੀ ਬੈਲਜੀ- ਅ, ਬੈਲਜੀਅਮ ਤੋਂ, ਔਰ ਨਾਲ ਹੀ ਅ, ਸਾਡੇ ਸੋਮ ਜੀ, ਸੋਮ ਥਿੰਦ ਜੀ ਯੂਕੇ ਤੋਂ, ਜਾਂ ਜਿੰਨੀਆਂ ਵੀ ਹੋਰ ਪਰਸਨੈਲਿਟੀ ਸਾਡੇ ਕੋਲ ਆਈਆਂ, ਸਾਡੇ ਬਾਈ ਜੀ ਕੁਟੀਆ ਤੋਂ, ਅ, ਨਿਰਦੋਸ਼ਪੁਰੀ ਜੀ ਮਹਾਰਾਜ, ਦਰਸ਼ਨਪੁਰੀ ਜੀ ਮਹਾਰਾਜ, ਔਰ ਜਿਹਦਾ ਜਿਹਦਾ ਮੈਂ ਨਾਮ ਨਾ ਲੈ ਸਕਿਆ, ਸਾਡੇ ਸੰਤ ਫਰੌਰ ਤੋਂ ਬਾਬਾ ਜੀ, ਉਹਨਾਂ ਨੇ ਵੀ ਇੱਥੇ ਅ, ਚਰਨ ਪਾਏ, ਸਾਡੇ ਜਗਰਾਤੇ ਦੀ ਸ਼ਾਨ ਵਧਾਈ, ਚਾਰ ਚੰਨ ਲਾਏ ਜਾਗਰਣ ਦੀ ਰੌਣਕ ਨੂੰ। ਔਰ ਜਿੰਨੇ ਵੀ ਸਾਡੇ ਸਿੰਗਰ ਵੀ ਆਏ, ਅ, ਗੌਤਮ ਜਲੰਧਰੀ ਜੀ, ਬਲਵੀਰ ਰਾਏ ਜੀ, ਲੱਕੀ ਧੀਮਾਨ ਜੀ ਔਰ ਰੋਸ਼ਨ ਪ੍ਰਿੰਸ ਸਾਡੇ ਵੱਡੇ ਭਾਜੀ, ਉਹਨਾਂ ਨੇ ਆ ਕੇ ਮੈਂ ਕਹਿੰਦਾ ਵੀ ਸਿਰਫ ਅ, ਆਪਣਾ ਹੀ ਨਹੀਂ, ਸਿਕੰਦਰ ਪਰਿਵਾਰ ਦਾ ਨਾਮ ਵੀ ਹੋਰ ਉੱਚਾ ਕੀਤਾ ਉਹਨਾਂ ਨੇ ਇੱਥੇ ਆ ਕੇ। ਔਰ ਇਸ ਪੂਰੇ ਖੰਨਾ ਸ਼ਹਿਰ ਨੇ ਬੜੀ ਹੌਸਲਾ ਅਫਜ਼ਾਈ ਦਿੱਤੀ, ਹਰ ਸਾਲ ਦੀ ਤਰ੍ਹਾਂ ਬਹੁਤ ਪਿਆਰ ਦਿੱਤਾ। ਔਰ ਮੇਰੀ ਇਹੀ ਬੇਨਤੀ ਹੈ, ਇਹ ਐਡਾ ਜਿਹੜਾ ਛੋਟਾ ਜਿਹਾ ਬੂਟਾ ਲੱਗਿਆ ਸੀ, ਹੁਣ ਐਡਾ ਇਹਨੂੰ ਫਲ ਲੱਗ ਗਿਆ, ਇਹ ਫਲ ਖੰਨਾ ਸ਼ਹਿਰ ਦੇ ਨਾਲ ਹੀ ਹੈ, ਕਿਉਂਕਿ ਇਹਨਾਂ ਦੇ ਇਹਨਾਂ ਦੇ ਸਦਕਾ ਹੀ ਸਾਰਾ ਕੁਝ ਹੁੰਦਾ ਹੈ। ਜਿੰਨੇ ਸਾਡੇ ਪਾਰਟਨਰਸ ਨੇ ਜੋ ਸਾਡੀ ਫਾਈਨੈਂਸ਼ੀਅਲੀ ਵੀ, ਸਾਡੀ ਮੈਨ ਪਾਵਰ ਦੇ ਤੌਰ ਤੇ ਵੀ ਔਰ ਸਾਡੀ ਸਪਿਰਚੁਅਲੀ ਵੀ ਹੈਲਪ ਕਰਦੇ ਆ, ਉਹਨਾਂ ਸਾਰਿਆਂ ਦਾ ਧੰਨਵਾਦੀ ਆ। ਸੋ ਬਹੁਤ ਵਧੀਆ ਜਾਗਰਣ ਸੰਪੂਰਨ ਹੋ ਗਿਆ ਜੀ। ਔਰ ਮੈਂ ਚਾਹੁੰਦਾ ਤੁਸੀਂ ਸਾਰੇ ਜਾਣੇ ਹਰ ਸਾਲ ਐਦਾਂ ਹੀ ਹਾਜ਼ਰੀ ਲਾਉਂਦੇ ਰਹੋ ਔਰ ਭਗਤੋ ਜਿੰਨੇ ਤੁਸੀਂ ਆਉਂਦੇ ਹੋ ਐਦਾਂ ਹੀ ਮੇਰੇ ਫਾਦਰ ਸਾਹਿਬ ਦੀਆਂ ਭੇਟਾਂ ਆ ਕੇ ਗਾਉਂਦੇ ਰਹੋ, ਗੁਣਗਾਨ ਕਰਦੇ ਰਹੋ ਔਰ ਜਾਗਰਣ ਦਾ ਆਨੰਦ ਮਾਣਦੇ ਰਹੋ। ਬੋਲ ਸੱਚੇ ਦਰਬਾਰ ਕੀ ਜੈ।
ਇੱਕ ਛੋਟੀ ਜਿਹੀ ਛੋਟੀ ਜਿਹੀ ਗੱਲ ਜਿਹੜੀ ਹੈ ਇਸ ਸਟੇਜ ਦੇ ਉੱਪਰੋਂ, ਇਹ ਸਟੇਜ ਜਿਹੜੀ ਹੈ ਦਰਸਾਉਂਦੀ ਹੈ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ, ਕਿਉਂਕਿ ਅੱਜ ਕੱਲ੍ਹ ਸਟੇਜਾਂ ਦੇ ਉੱਪਰ ਕਲਾਕਾਰਾਂ ਦੇ ਵਿੱਚ ਆਪਸ 'ਚ ਬਹੁਤ ਜ਼ਿਆਦਾ ਚੱਲ ਰਹੀ ਹੈ।
ਜੀ, ਆਪਸ ਮੇਂ ਵੈਰ ਕਰ। ਇਹ ਬੜਾ ਦੁੱਖ ਦੁੱਖ ਲੱਗਦਾ ਜੀ ਬੜਾ, ਕਿਉਂਕਿ ਕਲਾਕਾਰ ਭਾਈਚਾਰਾ ਜਿਹੜਾ ਹੈ ਸਾਡਾ ਆਪਸ 'ਚ ਹੀ ਹੈ ਸਾਰਾ।
ਕੀ ਕਹਿਣਾ ਚਾਹੁੰਦੇ ਹੋ ਇਹਦੇ?
ਸਾਨੂੰ ਕਦੇ ਵੀ ਕਿਸੇ ਜ਼ਾਤ ਮਜ਼ਹਬ ਦੇ ਨਾਲ ਬੰਨਿਆ ਨਹੀਂ ਰਹਿਣਾ ਚਾਹੀਦਾ, ਕਿਉਂਕਿ ਸਾਡਾ ਕੰਮ ਕੀ ਹੈ, ਅਸੀਂ ਦੇਣਾ ਹੋਕਾ, ਦਰ ਦਰ ਜਾ ਕੇ ਹੋਕਾ ਦੇਣਾ ਹੈ। ਜਿੱਦਾਂ ਜਿਸ ਤਰੀਕੇ ਨਾਲ ਜਿਹੜਾ ਬੰਦਾ ਹੋਕਾ ਸੁਣਦਾ, ਅਸੀਂ ਤਾਂ ਉਹਨੂੰ ਉਹਦੀ ਲੈਂਗੁਏਜ 'ਚ ਹੋਕਾ ਦੇਣਾ। ਸੋ ਜੇ ਕਿਸੇ ਨੂੰ ਇੱਕ ਲੈਂਗੁਏਜ 'ਚ ਹੋਕਾ ਦੇ ਕੇ ਉਹਨੂੰ ਬਾਹਰ ਲਿਆ ਕੇ ਉਹਨੂੰ ਪਰਮਾਤਮਾ ਦੀ ਲਿਵ ਦੇ ਨਾਲ ਜੋੜਿਆ ਜਾ ਸਕਦਾ ਹੈ। ਸਾਡਾ ਕੰਮ ਹੋਕਾ ਦੇਣਾ, ਅਗਲੇ ਦਾ ਕੰਮ ਸਮਝਣਾ, ਉਹ ਆਵੇ ਨਾ ਆਵੇ। ਕਹਿੰਦੇ ਮਾਲੀ ਦਾ ਕੰਮ ਹਾਂਜੀ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ।
ਪਾਣੀ ਦੇਣਾ
ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ। ਮਾਲਕ ਨੇ ਜੇ ਫਲ ਨਹੀਂ ਲਾਉਣਾ ਤਾਂ ਤੁਸੀਂ ਘਰੇ ਬੈਠੇ ਹੋਵੋ, ਤੁਹਾਡੇ ਘਰੇ ਮਹਾਰਾਜ ਦਾ ਪ੍ਰਕਾਸ਼ ਹੋਵੇ ਜਾਂ ਘਰੇ ਮੰਦਿਰ ਬਣਿਆ ਹੋਵੇ ਜਾਂ ਘਰੇ ਤੁਹਾਡੇ ਜਿਹੜੀ ਹੈ ਉਹ ਪਾਠ ਪੂਜਾ ਹੁੰਦਾ ਹੋਵੇ, ਤੁਹਾਡਾ ਨਹੀਂ ਦਿਲ ਲੱਗੂਗਾ। ਜਿਹਦਾ ਦਿਲ ਲੱਗਣਾ ਹੈ ਮਾਤਾ ਰਾਣੀ ਦੇ ਚਰਨਾਂ 'ਚ, ਪਰਮਾਤਮਾ ਦੇ ਚਰਨਾਂ 'ਚ, ਉਹ ਦੂਰ ਰਹਿ ਕੇ ਵੀ ਆ ਸਕਦਾ। ਸੋ ਮੇਰੀ ਇਹੀ ਬੇਨਤੀ ਹੈ, ਜਿੰਨੇ ਕ- ਕਲਾਕਾਰ ਭਾਈਚਾਰੇ ਆ ਦੇ ਵਿੱਚ ਜਿ- ਜਿੰਨੀਆਂ ਵੀ ਮਤਭੇਦ ਚੱਲ ਰਹੇ ਨੇ, ਸਾਡੇ ਵੱਡੇ ਸਾਡੇ ਸੀਨੀਅਰ ਆ, ਇਕੱਠੇ ਰਹੋ, ਆਪਸ 'ਚ ਪਿਆਰ ਨਾਲ ਰਹੋ ਔਰ ਸਾਰੇ ਇੱਕੋ ਹੀ ਮਿਸ਼ਨ 'ਚ ਆ। ਸਾਰੇ ਚਾਹੁੰਦੇ ਵੀ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਸਭ ਆਪਣੀ ਅ, ਬਿਰਤੀ ਨੂੰ ਲੀਨ ਕਰਨ ਔਰ ਮਾਤਾ ਰਾਣੀ ਦੇ ਚਰਨਾਂ 'ਚ ਬੈਠ ਕੇ ਆਸ਼ੀਰਵਾਦ ਲੈਣ।
ਜਿਹੜਾ ਮਾਂ ਦਾ ਜਾਗਰਣ ਜਿਹੜਾ ਕਿ ਬਾਈ ਸਾਲ ਹੋ ਗਏ, ਜਨਾਬ ਸਰਦੂਲ ਸਿਕੰਦਰ ਨੇ ਜਿਹੜਾ ਬੂਟਾ ਲਗਾਇਆ ਸੀਗਾ, ਬੇਸ਼ੱਕ ਅੱਜ ਸਾਡੇ ਵਿੱਚ ਨਹੀਂ ਹੈ, ਪਰ ਅੱਜ ਉਹਨਾਂ ਦੀ ਆਤਮਾ ਜਿਹੜੀ ਹੈ ਇੱਥੇ ਘੁੰਮ ਰਹੀ।
ਤਲਾਈਆਂ ਵਾਲਿਓ, ਰੱਬ ਰੱਬ ਕਰਿਆ ਕਰੋ। ਇੱਕ ਦਿਨ ਰੱਬ ਨੇ ਤਲਾਈਆਂ ਆਉਣਾ ਏ ਤੇ ਸਾਰੀ ਤਲਾਈਆਂ 'ਚ ਹੋਕਾ ਦੇਣ ਤੋਂ ਬਾਅਦ ਜਦੋਂ ਮਾਈ ਰਤਨੋ ਦਾ ਘਰ
ਕੀ ਕਹਿਣਾ ਚਾਹੁੰਦੇ ਹੋ ਇਹਦੇ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਇੱਥੋਂ ਦੀ ਸਾਰੀ ਮੈਨੇਜਮੈਂਟ ਨੂੰ, ਸਾਰੇ ਕਲੱਬ ਮੈਂਬਰਾਂ ਨੂੰ, ਨੂਰੀ ਜੀ ਨੂੰ, ਇਸ ਸ਼ਹਿਰ ਦੇ ਸਾਰੇ ਸਾਡੇ ਪਤਵੰਤੇ
ਆਉਣਾ ਤੇ ਕੁੰਡਾ ਖੜਕਾ ਕੇ ਕਹਿਣਾ, ਇਹ ਰਤਨੋ, ਤੂੰ ਜ਼ਿਆਦਾ ਰੱਬ ਰੱਬ ਕਰਿਆ ਕਰ। ਰਤਨੋ ਕਹਿੰਦੀ, ਸਾਰੀ ਤਲਾਈਆਂ 'ਚ ਹੋਕਾ ਦਿੰਦੇ ਹੋ, ਮੇਰਾ ਦਰਵਾਜ਼ਾ ਅੱਜ ਨੂੰ ਜਿਹੜਾ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਖੜਖਾਉਂਦੇ ਹੋ, ਏਦਾਂ ਕਿਉਂ? ਕਹਿੰਦੇ, ਰਤਨੋ, ਤੇਰਾ ਦਰਵਾਜ਼ਾ ਇਸ ਕਰਕੇ ਖੜਕਾਉਂਦੇ ਆ ਕਿ ਤੇਰੇ ਘਰੇ ਰੱਬ ਨੇ ਰੁਕਣਾ ਸੀ, ਤੇਰੇ ਘਰੇ ਰੱਬ ਨੇ ਠਹਿਰ, ਤੇਰੇ ਘਰੇ ਰੱਬ ਨੇ ਰਹਿਣਾ।
ਸਰਦੂਲ ਭਾਜੀ ਸਾਡੇ ਇੱਕ ਐਸੇ ਉਹ ਸਿੰਗਰ ਸੀ ਜੋ ਸਾਰੇ ਸੁਰਾਂ ਜਿੱਤ ਕੇ ਗਏ, ਉਹਨਾਂ ਵਰਗਾ ਸਿੰਗਰ ਨਾ ਕੋਈ। ਮੇਰਾ ਉਹਨਾਂ ਨੂੰ ਪਰਿਵਾਰਕ ਵੀ ਪਿਆਰ ਸੀ ਤੇ ਗੀਤਾਂ ਤੋਂ ਵੀ ਪਿਆਰ ਸੀ।
ਜਿੱਦਣ ਬਾਬਾ ਜੀ ਸਾਧ ਰੰਗੇ ਦੀ ਨਗਰੀ ਚ ਪਹੁੰਚੇ, ਰਤਨੋ ਦਾ ਬੂਹਾ ਖੜਕਾਇਆ।
ਜਿੰਨੀ ਦੇਰ ਪੰਜਾਬੀ ਮਾਂ ਬੋਲੀ ਦਾ ਨਾਂ ਰਹੇਗਾ, ਸੰਗੀਤ ਦਾ ਰਹੇਗਾ, ਸਰਦੂਲ ਭਾਜੀ ਸਾਡੇ ਵਿੱਚ ਰਹਿਣਗੇ।
ਰਾਤ ਦੀ ਲੁਹਾਰ ਨੂੰ ਲੋਹੇ ਦੇ ਘੜੇ ਬਣਾਉਣ ਵਾਲੀ ਬੂਹਾ ਖੋਲ ਕੇ ਬਾਬਾ ਜੀ ਨੂੰ ਵੇਖਿਆ, ਹੈਰਾਨ ਹੋ ਗਈ।
ਭਾਵੇਂ ਅੱਜ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਰੂਹ ਜਿੱਥੇ ਵੀ ਆ ਸੁਣਦੀ ਹੋਈ ਮਾਤਾ ਰਾਣੀ ਦੇ ਚਰਨਾਂ 'ਚ ਖੜੇ ਆ।
ਦੋ ਗੱਲਾਂ ਕਰਕੇ ਬਾਬਾ ਜੀ ਜੰਗਲ ਨੂੰ ਤੁਰ ਪਏ। ਪਿੱਛੇ ਪਿੱਛੇ ਰਤਨੋ ਭੱਜੀ ਭੱਜੀ ਜਾਂਦੀ ਏ।
ਉਹ ਜਿੱਥੇ ਵੀ ਹੋਣਗੇ, ਉਹਨਾਂ ਨੂੰ ਜਿੰਨਾ ਪਿਆਰ ਇੱਥੇ ਮਿਲਿਆ ਉਨਾ ਹੀ ਪਿਆਰ।
ਆਖਰੀ ਸਥਾਨ ਯਾਦ ਆਇਆ ਕਿ ਮੈਂ ਬਾਬਾ ਜੀ ਨੂੰ ਧੂਣਾ ਤਪਾਉਂਦੇ ਜੰਗਲਾਂ ਵਿੱਚ ਵੇਖਾਂਗੀ, ਪਰ ਉਸ ਤੋਂ ਪਹਿਲਾਂ ਉਸ ਸਾਧੂ ਦੀ ਕੁਟੀਆ ਜਾਵਾਂ, ਜਿਹੜਾ ਸਾਧੂ ਵਾਰ-ਵਾਰ ਕਹਿੰਦਾ ਸੀ, ਰਤਨੋ, ਰੱਬ ਰੱਬ ਕਰਿਆ ਕਰ, ਤੇਰੇ ਘਰੇ ਰੱਬ ਆਏਗਾ।
ਉਹ ਹਮੇਸ਼ਾ ਹੀ ਆਪਣੇ ਆਸ਼ੀਰਵਾਦ ਆਪਣੇ ਉਹਨਾਂ ਵਿੱਚ, ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ ਦਿੰਦੇ ਰਹਿਣਗੇ। ਉਹਨਾਂ ਦੇ ਗੀਤ ਹਮੇਸ਼ਾ ਹੀ ਪੰਜਾਬੀ ਮਾਂ ਬੋਲੀ ਜਦ ਤੱਕ ਹੀ ਸੁਣੇ ਜਾਣਗੇ।
ਰਤਨੋ ਉਸ ਸਾਧੂ ਦੀ, ਉਸ ਸੰਤ ਦੀ ਕੁਟੀਆ ਤੇ ਚਲੀ ਗਈ ਜੰਗਲ ਵਿੱਚ।
ਸਰਦੂਲ ਭਾਜੀ, ਜੈ ਮਾਤਾ।
ਜਦੋਂ ਜੀ ਸਭ ਤੋਂ ਪਹਿਲਾਂ ਗਾਣਾ ਜਿਹੜਾ ਭੇਟ ਦਿੱਤੀ ਸੀ ਇਹਨਾਂ ਨੂੰ ਗੁਰੂ ਜੀ ਨੂੰ, ਕਿਹੜੀ ਸੀ ਉਹ?
ਹੱਥ ਜੋੜ ਕੇ ਕਹਿੰਦੀ, ਬਾਬਾ ਜੀ, ਬਾਬਾ ਜੀ, ਰੱਬ ਤੇ ਨਹੀਂ ਆਇਆ, ਪਰ ਇੱਕ ਨਿੱਕਾ ਜਿਹਾ ਬੱਚਾ ਆਇਆ ਜਿਹਦੇ ਚਿਹਰੇ ਤੇ ਰੱਬ ਦਾ ਭੁਲੇਖਾ ਪੈਂਦਾ ਹੈ।
ਇਹ ਤਾਂ ਸਿਰਫ ਥੋੜੇ ਦਿਨ ਹੁਣ ਪਹਿਲੇ ਜਦੋਂ ਹੋਇਆ, ਉਦੋਂ ਇਹ ਤਾਂ ਪਤਾ ਹੀ ਨਹੀਂ ਸੀ ਕਿ ਉਹਨਾਂ ਨੇ ਵਿਚਾਰੇ ਚਲੇ ਜਾਣਾ।
ਇੱਕ ਨਿੱਕਾ ਜਿਹਾ ਬਾਲ ਆਇਆ ਹੈ, ਬਾਲਕ ਆਇਆ ਹੈ। ਸਾਧੂ ਮੁਸਕਰਾਏ, ਮੁਸਕਰਾ ਕੇ ਕਹਿੰਦੇ, ਰਤਨੋ, ਗਿੱਧਾ ਪਾ, ਖੁਸ਼ੀਆਂ ਵਿੱਚ ਨੱਚ ਗਾ, ਜਿਹੜੇ ਰੱਬ ਦੀ ਗੱਲ ਸੀ ਕਰਦੇ ਸੀ, ਉਹ ਰੱਬ ਤਲਾਈਆਂ ਪਹੁੰਚ ਚੁੱਕਾ ਹੈ,
ਉਹ ਭੋਲੇ ਸ਼ਿਵ ਸ਼ੰਕਰ ਦੀ ਭੇਟ ਸੀ। ਤੇ ਅਸੀਂ ਹੁਣ ਮੈਂ ਪਿੱਛੇ ਜੀ ਆਏ ਸੀ, ਬੱਚੇ ਘਰ ਆਏ ਸੀ, ਉਹਨਾਂ ਨੂੰ ਕਿਹਾ ਸੀ ਤੇ ਉਹ ਬੇਨਤੀ ਕਰਾਂਗੇ ਭੋਲੇ ਸ਼ਿਵ ਸ਼ੰਕਰ ਦੀ ਕਿਰਪਾ ਨਾਲ ਇੱਥੇ ਬੱਚੇ ਗਾਉਣਗੇ।
Thank you, thank you, thank
ਉਹ ਰੱਬ ਤਲਾਈਆਂ ਆ।
ਬਹੁਤ ਬਹੁਤ ਮੁਬਾਰਕ।
ma'am, ਕਿਆ ਕਹਿਣਾ ਚਾਹੁੰਦੇ ਹੋ? ਬਾਈ ਸਾਲ ਹੋ ਗਏ ਵਿਸ਼ਾਲ ਜਾਗਰਣ ਸ਼ੁਰੂ ਹੋਏ ਨੂੰ, ਜਿਹੜਾ ਕਿ ਮਰਹੂਮ ਜਿਹੜਾ ਹੈ ਸਿਕੰਦਰ ਸਾਹਿਬ ਨੇ ਸ਼ੁਰੂ ਕੀਤਾ ਸੀਗਾ, ਔਰ ਅੱਜ ਫੇਰ ਆਪਣੇ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਤੁਹਾਨੂੰ ਕਿਵੇਂ ਲੱਗ ਰਿਹਾ ਹੈ?
ਨਹੀਂ, ਮੈਨੂੰ ਤਾਂ ਅੱਜ ਵੀ ਯਾਦ ਆ, ਮੈਨੂੰ ਲੱਗਦਾ ਉਰੇ ਘੁੰਮ ਰਹੇ ਨੇ ਉਹ। ਅਸੀਂ ਤਾਂ ਹਮੇਸ਼ਾ ਹੀ ਜਿਹੜਾ ਯਾਦ ਕਰੀਦਾ ਉਹਨਾਂ ਨੂੰ।
ਉਰੇ ਘੁੰਮ ਰਹੇ ਨੇ। ਸੱਚ ਸੱਚੀ ਏਦਾਂ ਲੱਗਦਾ ਵੀ ਉਹ ਇੱਥੇ ਹੀ ਸੰਗਤ ਦੇ ਰੂਪ 'ਚ ਘੁੰਮ ਰਹੇ ਨੇ। ਤੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਮਾਂ ਭਗਵਤੀ ਆਪੇ ਕਰਾਉਣ ਵਾਲੀ, ਅਸੀਂ ਤਾਂ ਸੇਵਾਦਾਰ ਆ ਨਾ। ਬਾਕੀ ਸਾਰਾ ਸ਼ਹਿਰ ਜਿਹੜਾ ਹੈਗਾ ਇੰਨਾ ਸਹਿਯੋਗ ਦਿੰਦੇ ਨੇ ਸਾਰੇ, ਇੰਨਾ ਪਿਆਰ ਸਰਦੂਲ ਜੀ ਨੂੰ ਇੰਨਾ ਪਿਆਰ ਕਰਦੇ ਨੇ। ਇਸ ਤੋਂ ਵੱਡੀ ਹੋਰ ਕੀ ਹੋ ਸਕਦੀ ਹੈ ਪ੍ਰਾਪਤੀ ਜ਼ਿੰਦਗੀ 'ਚ ਨਾ। ਔਰ ਮਾਂ ਨੇ ਆਪਣੇ ਚਰਨਾਂ ਦੇ ਨਾਲ ਲਾਇਆ ਹੋਇਆ ਹੈ, ਸੇਵਾ ਲੈਂਦੀ ਹੈ ਮਾਂ। ਇਹ ਮਾਂ ਦਾ ਫੰਕਸ਼ਨ ਆ, ਮਾਂ ਦਾ ਹੀ ਹੈ ਤੇ ਮਾਂ ਆਪੇ ਹੀ ਕਰਾਉਂਦੀ ਆ ਤੇ ਸਾਰਿਆਂ ਨੂੰ ਜੋੜ ਲੈਂਦੀ ਆ। ਜ- ਸਾਲ ਬਾਅਦ ਜਿੰਨੇ ਵੀ ਸਾਰੇ ਸ਼ਹਿਰ ਵਾਲੇ, ਸ਼ਹਿਰ ਦਾ ਇਲਾਕਾ, ਆਸਾ ਪਾਸਾ, ਹੋਰ ਦੂਰੋਂ ਦੁਰਾਡੇ ਤੋਂ ਆਉਂਦੇ ਆ ਲੋਕ, ਮਾਂ ਸਾਰਿਆਂ ਨੂੰ ਇਕੱਠੇ ਕਰ ਲੈਂਦੀ ਆ ਹਰ ਸਾਲ ਹਨਾ, ਤੇ ਆਪਣੇ ਚਰਨਾਂ 'ਚ ਬਿਠਾ ਕੇ ਆਪਣਾ ਗੁਣਗਾਨ ਕਰਵਾਉਂਦੀ ਆ ਤੇ ਅਪ- ਆਨੰਦ ਦੀ ਅਵਸਥਾ ਹੋ ਜਾਂਦੀ ਆ, ਕਿਉਂਕਿ ਪੂਰਾ ਸਾਲ ਹਰ ਕੋਈ ਆਪਣੀ ਰੋਜ਼ੀ ਰੋਟੀ ਲਈ ਕਿਤੇ ਨਾ ਕਿਤੇ ਬਿਜ਼ੀ ਰਹਿੰਦਾ ਹੈ, ਪਰ ਜਦੋਂ ਮਾਂ ਦਾ ਜਾਗਰਣ ਹੁੰਦਾ ਹੈ ਫਿਰ ਸਾਰੇ ਇਕੱਠੇ ਹੁੰਦੇ, ਸਭ ਨੂੰ ਉਡੀਕ ਹੁੰਦੀ ਹੈ ਇਸ ਜਾਗਰਣ ਦੀ। ਪਰ ਜਦੋਂ ਸਾਰੇ ਇਕੱਠੇ ਹੁੰਦੇ ਆ, ਇੱਥੇ ਬਹਿੰਦੇ ਨੇ ਆ ਕੇ ਮਾਂ ਦੇ ਚਰਨਾਂ 'ਚ ਗੁਣਗਾਨ ਹੁੰਦਾ ਹੈ, ਤਾਂ ਆਨੰਦ ਹੀ ਕੁਝ ਹੋਰ ਹੋ ਜਾਂਦਾ, ਪੂਰੇ ਸਾਲ ਦੀ ਥਕਾਵਟ ਲਹਿ ਜਾਂਦੀ ਆ। ਔਰ ਉਸ ਮਾਂ ਭਗਵਤੀ ਦੇ ਨਾਲ ਜਿਹੜਾ ਕਨੈਕਸ਼ਨ ਬਣਦਾ ਹੈ, ਫਿਰ ਅਸੀਂ ਭੁੱਲਾਂ ਵੀ ਬਖਸ਼ਾਉਂਦੇ ਆ। ਮੈਨੂੰ ਤਾਂ ਇੱਦਾਂ ਸੀਗਾ ਕਿ ਕਈ ਜਦੋਂ ਅਸੀਂ ਬਾਹਰ ਜਾਈਦਾ ਨਾ, ਕਈ ਲੋਕ ਮਿਲਦੇ ਆ, ਕਹਿੰਦੇ ਜੀ ਤੁਹਾਨੂੰ ਨਹੀਂ ਪਤਾ ਲੱਗਦਾ, ਅਸੀਂ ਬਹੁਤ ਦੂਰੋਂ ਦੂਰੋਂ ਆ ਕੇ ਤੁਹਾਡੇ ਜਾਗਰਣ 'ਚ, ਕਹਿੰਦੇ ਅਸੀਂ ਸੁੱਖਾਂ ਸੁੱਖਦੇ ਆ, ਸਾਡੀ ਸੁੱਖ ਪੂਰੀ ਹੋ ਜਾਂਦੀ ਆ। ਕਹਿੰਦੇ ਫਿਰ ਅਸੀਂ ਚੌਂਕੀ ਭਰਨ ਆਉਂਦੇ ਆ, ਤੇ ਕਹਿੰਦੇ ਤੁਹਾਨੂੰ ਨਹੀਂ ਇਸ ਗੱਲ ਦਾ ਪਤਾ। ਮੈਂ ਕਿਹਾ ਦੇਖੋ ਮਾਂ ਦਾ ਤਾਂ ਜਿੱਥੇ ਵੀ ਜਾਗਰਣ ਆ ਮਾਂ ਉੱਥੇ ਹੈਗੀ ਆ, ਪਰ ਮੈਂ ਕਿਹਾ ਤੁਸੀਂ ਪਿਆਰ ਕਰਦੇ ਹੋ ਕਿ ਇੱਥੇ ਆਉਂਦੇ ਨੇ ਲੋਕ, ਜਿਹੜੇ ਵੀ ਆਉਂਦੇ ਆ, ਜਿੰਨੀ ਵੀ ਸੰਗਤ ਆਉਂਦੀ ਆ, ਸਾਰੀ ਜੁੜੀ ਹੋਈ ਆ ਮਾਂ ਭਗਵਤੀ ਦੇ ਨਾਲ।
ਅੱਛਾ, ਮੈਂ ਵੀ ਇੱਕ ਇੱਕ ਚੀਜ਼ ਪੁੱਛਣਾ ਚਾਹੁੰਦਾ, ਅੱਜ ਲੋਕ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਆਪਸ ਵਿੱਚ ਕਲਾਕਾਰ ਹੀ ਲੜਦੇ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਧਰਮਾਂ ਦੇ ਉੱਪਰ ਕਲਾਕਾਰ ਲੜ ਰਹੇ ਨੇ, ਕਿਉਂਕਿ ਮਾਂ ਸਭ ਵਾਸਤੇ ਬਰਾਬਰ ਹੈ।
ਦੇਖੋ ਜੀ ਦੇਖੋ ਜੀ, ਆਪਾਂ ਤਾਂ ਕਹਿੰਦੇ ਹੁੰਦੇ ਵੀ ਸਾਰੇ ਹੀ ਇੱਕ ਨੇ, ਔਰ ਇਹ ਜਿਹੜੀਆਂ ਲੜਾਈਆਂ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਪਰਮਾਤਮਾ ਦੀ ਸਮਝ ਨਹੀਂ ਹੈ।
ਮਤਲਬ ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਸ਼ਾਲ ਮਾਂ ਦਾ ਜਾਗਰਣ ਜਿਹੜਾ ਖੰਨੇ ਦਾ ਸਭ ਤੋਂ ਬੜਾ ਜਾਗਰਣ ਹੈ, ਉਹ ਵੀ ਪਹੁੰਚੇ ਹੋ ਵਿੱਚ ਨੂੰ ਕਰਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਏਕਤਾ ਵੈਲਫੇਅਰ ਕਲੱਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਸ਼ਲਾਘਾ ਕਰਦਾ ਕਿ ਬਾਈਵਾਂ ਮਾਂ ਭਗਵਤੀ ਜੀ ਦਾ ਜਾਗਰਣ ਬਾਈ ਸਾਲ ਹੋ ਗਏ ਲਗਾਤਾਰ ਕਰਵਾ ਰਹੇ ਨੇ। ਅੱਜ ਮਰਹੂਮ ਜਨਾਬ ਸਰਦੂਲ ਸਿਕੰਦਰ ਜੀ ਦੀ ਨਿੱਘੀ ਯਾਦ ਦੇ ਵਿੱਚ ਇਹ ਸਮਰਪਿਤ ਹੋ ਚੁੱਕਿਆ ਹੈ ਜਾਗਰਣ। ਉਹਨਾਂ ਨੇ ਸ਼ੁਰੂਆਤ ਕੀਤੀ ਸੀ ਆਪਣੇ ਨਾਲ ਪੂਰੀ ਟੀਮ ਨੂੰ ਨਾਲ ਲੈ ਕੇ। ਬੇਸ਼ੱਕ ਅੱਜ ਉਹ ਸਰੀਰਕ ਰੂਪ 'ਚ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਗਾਇਕੀ, ਉਹਨਾਂ ਦੀ ਆਵਾਜ਼ ਅੱਜ ਵੀ ਸਾਡੇ ਵਿੱਚ ਹੈ। ਸੋ ਉਹਨਾਂ ਨੂੰ ਇੱਕ ਸਮਝ ਲਓ ਆਪਣੇ ਵੱਲੋਂ ਸ਼ਰਧਾਂਜਲੀ ਦੇ ਤੌਰ ਤੇ ਹਰ ਸਾਲ ਯਾਦ ਕੀਤਾ ਜਾਂਦਾ ਔਰ ਮਹਾਮਾਈ ਦੀ ਅਪਾਰ ਕਿਰਪਾ ਸਦਕਾ, ਮਾਤਾ ਰਾਣੀ ਦੀ ਅਪਾਰ ਕਿਰਪਾ ਸਦਕਾ ਸਾਡੇ ਖੰਨੇ ਸ਼ਹਿਰ ਦੇ ਉੱਤੇ ਬੜੀ ਬਖਸ਼ਿਸ਼ ਹੁੰਦੀ ਹੈ, ਜਿਹੜਾ ਐਡਾ ਵੱਡਾ ਵਿਸ਼ਾਲ ਭਗਵਤੀ ਜਾਗਰਣ ਹੁੰਦਾ। ਮਹਾਮਾਈ ਦੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ ਕਿ ਆਪਣਾ ਮਿਹਰ ਭਰਿਆ ਹੱਥ ਸਾਡੇ ਖੰਨੇ ਸ਼ਹਿਰ ਤੇ ਰੱਖਣ, ਸਾਡੇ ਸੂਬੇ ਪੰਜਾਬ ਤੇ ਰੱਖਣ, ਸਾਡੇ ਦੇਸ਼ ਭਾਰਤ ਤੇ ਰੱਖਣ। ਸਾਡਾ ਆਪਸੀ ਭਾਈਚਾਰਾ, ਏਕਤਾ, ਪਿਆਰ, ਮੁਹੱਬਤ ਇਸੇ ਤਰੀਕੇ ਨਾਲ ਬਰਕਰਾਰ ਰਹੇ। ਔਰ ਮੈਂ ਏਕਤਾ ਵੈਲਫੇਅਰ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ, ਖਾਸ ਤੌਰ ਤੇ ਬਹੁਤ ਸਤਿਕਾਰਯੋਗ ਮੈਡਮ ਅਮਰ ਨੂਰੀ ਜੀ ਨੂੰ ਇਸ ਵੱਡੇ ਉਪਰਾਲੇ ਦੇ ਲਈ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ। ਜੈ ਮਾਤਾ ਦੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਉਹ ਸਰਦੂਲ ਸਿਕੰਦਰ ਜਿਹੜਾ ਤੁਹਾਡੇ ਬਹੁਤ ਨੇੜੇ ਸੀਗਾ, ਅੱਜ ਬੇਸ਼ੱਕ ਨਹੀਂ ਹੈ ਪਰ ਫਿਰ ਵਿੱਚ ਵੀ ਰਿਹਾ ਉਹਨੇ, ਕੀ ਕਹਿਣਾ ਚਾਹੁੰਦੇ ਹੋ ਉਸ ਜਾਗਰਣ ਦੇ ਵਿੱਚ ਤੁਸੀਂ ਲਗਾਤਾਰ ਆਉਂਦੇ ਰਹੇ ਹੋ?
ਸਾਡੇ ਬੜੇ ਹੀ ਅਜੀਜ਼ ਮਾਂ ਦੇ ਭਗਤ, ਗੁਰੂ ਮਹਾਰਾਜ ਜੀ ਦੇ ਭਗਤ ਜਨਾਬ ਸਰਦੂਲ ਸਿਕੰਦਰ ਜੀ, ਜਿਨ੍ਹਾਂ ਨੇ ਇਸ ਜਾਗਰਣ ਨੂੰ ਸ਼ੁਰੂਆਤ ਕਰਕੇ ਸਾਰੇ ਸ਼ਹਿਰ ਨੂੰ
ਮਾਂ ਕਹਿੰਦੀ ਜਗਰਾਤੇ ਵਿੱਚ ਮੇਰੀ ਮੂਰਤੀ,
ਮਾਂ ਦੇ ਚਰਨਾਂ ਵਿੱਚ ਜੋੜਨ ਦਾ ਉਪਰਾਲਾ ਕੀਤਾ ਔਰ ਸਮਾਜ ਨੂੰ ਜੋੜਨ ਦਾ ਇੱਕ ਬਹੁਤ ਅੱਛਾ ਕੰਮ ਕੀਤਾ। ਅੱਜ ਉਹਨਾਂ ਦੀ ਯਾਦ ਸਭ ਦੇ ਦਿਲਾਂ ਵਿੱਚ ਉਸੇ ਤਰ੍ਹਾਂ ਬਣੀ ਹੋਈ ਹੈ। ਗੁਰੂ ਮਹਾਰਾਜ ਮਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਇਸੇ ਤਰ੍ਹਾਂ ਆਪਣੇ।
ਪਿਤਾ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਇਸ ਜਾਗਰਣ ਦੀ ਸੇਵਾ ਔਰ ਸਮਾਜ ਦੀ ਸੇਵਾ ਕਰਦੇ ਰਹਿਣ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਉਸ ਆਤਮਾ ਨੂੰ ਨਮਨ ਕਰਦੀ ਹਾਂ।
ਅਰੇ ਕੀ ਕਹਿਣਾ ਚਾਹੁੰਦੇ ਹੋ, ਵਿਸ਼ਾਲ ਜਾਗਰਣ ਖੰਨੇ ਦਾ ਸਭ ਤੋਂ ਵੱਡਾ, ਤੁਸੀਂ ਆਏ ਹੋ ਰਹੇ ਮਹਿਮਾਨ ਬਣ ਕੇ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਸਰਦੂਲ ਸਿਕੰਦਰ ਜੀ ਯਾਦ ਵਿੱਚ ਇਹ ਜਿਹੜਾ ਜਗਰਾਤਾ ਮਨਾਇਆ, ਹਰ ਸਾਲ ਮਨਾਇਆ ਜਾਂਦਾ ਹੈ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਔਰ ਸਾਰੇ ਇੱਥੇ ਸਾਰੇ ਲੋਕ ਇੱਥੇ ਜਗਰਾਤੇ ਤੇ ਮਹਾਂਮਾਈ ਦੇ ਦਰਸ਼ਨ ਕਰਨ ਆਉਂਦੇ ਨੇ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਹਾਂਮਾਈ ਦੇ ਦਰਸ਼ਨ ਕਰਨ ਤੇ ਆਪਣੇ ਮਨੋਕਾਮਨਾ ਪੂਰੀਆਂ ਕਰਨ, ਬਸ।
ਅਰੇ ਕੀ ਕਹਿਣਾ ਚਾਹੁੰਦੇ ਹੋ, ਵਿਸ਼ਾਲ ਜਾਗਰਣ ਜੋ ਹੋ ਰਿਹਾ ਹੈ, ਸਰਦੂਲ ਸਿੰਘ ਦੇ ਨਾਮ ਤੇ ਪਹੁੰਚੇ ਹੋ, ਕਿਆ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ। ਹਮੇਸ਼ਾ ਹਰ ਸਾਲ ਏਕਤਾ ਵੈਲਫੇਅਰ ਕਲੱਬ ਵੱਲੋਂ ਕਰਾਇਆ ਜਾਂਦਾ। ਇਸ ਮੌਕੇ ਮੈਂ ਕਲੱਬ ਨਿਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਖੁਸ਼ੀ ਦਾ ਮੌਕਾ ਹੈ ਔਰ ਪਰਮਾਤਮਾ ਸਾਰਿਆਂ ਤੇ ਮਿਹਰ ਕਰੇ, ਸਾਰਿਆਂ 'ਚ ਸੁੱਖ ਸ਼ਾਂਤੀ ਹੋਵੇ, ਪਰਿਵਾਰਾਂ ਦੇ ਵਿੱਚ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਸ਼ਾਲ ਜਾਗਰਣ ਹੈ, ਤੁਸੀਂ ਜੁੜੇ ਹੋਏ ਹੋ ਨਾਲ ਦੇ?
ਜੈ ਮਾਤਾ ਦੀ। ਏਕਤਾ ਵੈਲਫੇਅਰ ਕਲੱਬ ਵੱਲੋਂ ਪਿਛਲੇ ਤਕਰੀਬਨ ਬਾਈ ਸਾਲਾਂ ਤੋਂ ਇਹ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਹੈ, ਜਿਸ ਨੂੰ ਸਰਦੂਲ ਸਿਕੰਦਰ ਜੀ ਵੱਲੋਂ ਇੱਕ ਚੌਂਕੀ ਤੋਂ, ਮਾਤਾ ਦੀ ਚੌਂਕੀ ਤੋਂ ਸ਼ੁਰੂ ਕੀਤਾ ਗਿਆ ਸੀ, ਜਿਹੜਾ ਕਿ ਅੱਜ ਇੱਕ ਬਹੁਤ ਵੱਡਾ ਇੱਕ ਵਿਸ਼ਾਲ ਜਿਹੜਾ ਜਾਗਰਣ ਦਾ ਰੂਪ ਧਾਰ ਗਿਆ ਹੈ। ਇੱਥੇ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ। ਹਰ ਜਾਤ ਧਰਮ ਤੋਂ ਉੱਤੇ ਹਰ ਧਰਮ ਦੇ ਲੋਕ ਇੱਥੇ ਪਹੁੰਚਦੇ ਨੇ ਤੇ ਹਰ ਵਾਰ ਵੱਡੇ ਤੋਂ ਵੱਡਾ ਜਿਹੜਾ ਸਿੰਗਰ ਹੈ, ਗਾਇਕ ਹੈ, ਉਹ ਮਹਾਮਾਈ ਦਾ ਗੁਣਗਾਨ ਕਰਦਾ ਹੈ। ਤੇ ਮੈਂ ਪਰਮਾਤਮਾ ਅੱਗੇ, ਮਾਤਾ ਰਾਣੀ ਅੱਗੇ, ਮਹਾਮਾਈ ਅੱਗੇ ਅਰਦਾਸ ਕਰਦਾ ਕਿ ਏਕਤਾ ਵੈਲਫੇਅਰ ਕਲੱਬ ਵੱਲੋਂ ਜਿਹੜਾ ਇਹ ਜਾਗਰਣ ਕਰਾਇਆ ਜਾਂਦਾ ਹੈ, ਇਹ ਹਰ ਸਾਲ ਅਗਲੇ ਸਾਲ ਇਸ ਤੋਂ ਵੀ ਵੱਡੇ ਪੱਧਰ ਤੇ ਕਰਵਾਇਆ ਜਾਵੇ। ਜੈ ਮਾਤਾ ਦੀ।
ਸੋ ਏਕਤਾ ਵੈਲਫੇਅਰ ਵੱਲੋਂ ਬਾਈਵਾਂ ਵਿਸ਼ਾਲ ਮਾਂ ਦਾ ਜਾਗਰਣ, ਜੋ ਕਿ ਜਨਾਬ ਸਰਦੂਲ ਸਿਕੰਦਰ ਜੀ ਦੀ ਅਗਵਾਈ ਦੇ ਵਿੱਚ ਬਾਈ ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਬੇਸ਼ੱਕ ਸਰਦੂਲ ਸਿਕੰਦਰ ਜੀ ਅੱਜ ਸਾਡੇ ਵਿੱਚ ਨਹੀਂ ਹੈ, ਪਰ ਅੱਜ ਵੀ ਉਹਨਾਂ ਦੀ ਯਾਦਾਂ ਜਿਹੜੀਆਂ ਨੇ ਇਸ ਜਾਗਰਣ ਦੇ ਵਿੱਚ ਘੁੰਮ ਰਹੀਆਂ ਨੇ। ਸਾਡੇ ਕੋਟ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਬਾਈ ਸਾਲ ਹੋ ਗਏ ਜਾਗਰਣ ਦੇ ਵਿੱਚ ਤੁਸੀਂ ਲਗਾਤਾਰ ਆ ਰਹੇ ਹੋ, ਔਰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਏਕਤਾ ਵੈਲਫੇਅਰ ਕਲੱਬ ਖੰਨਾ ਵੱਲੋਂ ਇਹ ਮਹਾਮਾਈ ਦਾ ਜਾਗਰਣ ਹਰ ਸਾਲ ਬਹੁਤ ਹੀ ਉਤਸ਼ਾਹ ਨਾਲ, ਬੜਾ ਸ਼ਰਧਾ ਪੂਰਵਕ ਹੀ ਮਨਾਇਆ ਜਾਂਦਾ ਹੈ। ਇਹਦੀ ਸ਼ੁਰੂਆਤ ਜਿਹੜੀ ਜਨਾਬ ਸਰਦੂਲ ਸਿਕੰਦਰ ਜੀ ਨੇ ਕੀਤੀ, ਅੱਜ ਉਹ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੂੰ ਇੱਕ ਸ਼ਰਧਾਂਜਲੀ ਵੀ ਹੈ। ਔਰ ਅੱਜ ਤੁਸੀਂ ਦੇਖੋ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਇਕੱਠੇ ਹੋਏ ਨੇ ਮਹਾਮਾਈ ਤੋਂ ਆਸ਼ੀਰਵਾਦ ਲੈਣ ਲਈ। ਮੈਂ ਵੀ ਇਹੀ ਦੁਆ ਕਰਦਾ ਮਹਾਮਾਈ ਤੋਂ ਕਿ ਸਾਡੇ ਖੰਨੇ ਤੇ ਮਿਹਰ ਭਰਿਆ ਹੱਥ ਰੱਖਣ, ਆਸ਼ੀਰਵਾਦ ਦੇਣ, ਸੁੱਖ ਸ਼ਾਂਤੀ ਰਹੇ, ਤਰੱਕੀ ਔਰ ਖੁਸ਼ਹਾਲੀ ਚ ਖੰਨਾ ਅੱਗੇ ਵਧੇ, ਹਰ ਇੱਕ ਦੀ ਜ਼ਿੰਦਗੀ ਤੰਦਰੁਸਤ ਹੋਵੇ ਔਰ ਹਰ ਇੱਕ ਨੂੰ ਮਹਾਮਾਈ ਦਾ ਆਸ਼ੀਰਵਾਦ ਮਿਲੇ ਔਰ ਅਸੀਂ ਸਾਰੇ ਇਕੱਠੇ ਹੋ ਕੇ ਇਹ ਜੋ ਸਾਡੇ ਪਵਿੱਤਰ ਜੋ ਸਾਡੇ ਇਹ ਪ੍ਰੋਗਰਾਮ ਨੇ, ਜੋ ਜਾਗਰਣ ਨੇ, ਇਹਨਾਂ ਨੂੰ ਹੋਰ ਵੱਧ ਚੜ੍ਹ ਕੇ ਅਸੀਂ ਮਨਾ ਸਕੀਏ।
ਅੱਜ ਕੀ ਕਹਿਣਾ ਚਾਹੁੰਦੇ ਹੋ ਮਾਂ ਦੇ ਜਾਗਰਣ ਦੇ ਵਿੱਚ ਅੱਜ ਤੁਸੀਂ?
ਉਹ ਬਹੁਤ ਹੀ
ਵੀ ਮਾਣ ਵਾਲਾ ਦਿਨ ਅੱਜ ਮਹਾਮਾਈ ਦਾ ਜਗਰਾਤਾ ਹੋ ਰਿਹਾ। ਬਾਈ ਸਾਲ ਹੋ ਗਏ ਏਕਤਾ ਵੈਲਫੇਅਰ ਕਲੱਬ ਵੱਲੋਂ ਇਹ ਜੋ ਹਰ ਸਾਲ ਮਹਾਮਾਈ ਦਾ ਜਾਗਰਣ ਕਰਾਇਆ ਜਾਂਦਾ। ਜਨਾਬ ਸਰਦੂਲ ਸਿਕੰਦਰ ਜੀ ਜਿਹੜੇ ਸਵਰਗਵਾਸ ਵੀ ਹੋ ਗਏ, ਪਰ ਉਹਨਾਂ ਦੇ ਪਰਿਵਾਰ ਵੱਲੋਂ ਇਹਦੀ ਸਰਪ੍ਰਸਤੀ ਕਰਦੇ ਹੋਏ ਸਾਰੇ ਸੰਸਾਰ ਦੇ ਲਈ ਬਹੁਤ ਹੀ ਜਿਵੇਂ ਕਹ ਲਓ ਵਡਭਾਗਾ ਦਿਨ ਹੁੰਦਾ ਇਹ, ਜਿਹੜੇ ਮਨਾਉਂਦੇ ਨੇ, ਸਾਰਾ ਸੁੱਖ ਭਲਾ ਮੰਗਦੇ ਨੇ। ਮੈਂ ਪਰਮਾਤਮਾ ਅੱਗੇ ਇਹੀ ਕਰਦਾ, ਅਰਦਾਸ ਕਰਦਾ ਕਿ ਸਾਡੇ ਖੰਨੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤੱਕ ਸੁੱਖ ਸ਼ਾਂਤੀ ਵਰਤਦੀ ਰਹੇ। ਜੈ ਮਾਤਾ।
ਹਾਂ, ਸੋ ਬਿਲਕੁਲ ਜੀ, ਅੱਜ ਮਹਾਮਾਈ ਦੇ ਜਾਗਰਣ ਦੇ ਵਿੱਚ ਖੰਨਾ ਸ਼ਹਿਰ ਤੋਂ ਨਾਮਵਰ ਲੋਕ, ਖੰਨਾ ਸਾਹਿਬ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਂਦ, ਸਾਬਕਾ ਕੈਬਨਿਟ ਮੰਤਰੀ ਕੋਟਲੀ ਸਾਹਿਬ, ਯਾਦਵਿੰਦਰ ਸਿੰਘ ਜਾਦੂ, ਐਸੇ ਅਨੇਕਾਂ ਹੀ ਸਾਡੇ ਲੀਡਰ ਸਾਹਿਬਾਨ ਨੇ ਜਿਹੜੇ ਇਸ ਜਾਗਰਣ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਨੇ। ਸਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਜਾਗਰਣ ਦੇ ਵਿੱਚ ਪਹੁੰਚੇ ਹੋ, ਜਾਗਰਣ ਤੋਂ ਜਿਹੜਾ ਵਿਸ਼ਾਲ ਜਾਗਰਣ ਹੈ ਖੰਨਾ ਸ਼ਹਿਰ
ਦੇਖੋ ਜੀ, ਏਕਤਾ ਵੈਲਫੇਅਰ ਕਲੱਬ ਵੱਲੋਂ ਲਗਾਤਾਰ ਬਾਈਵਾਂ ਭਗਵਤੀ ਜਾਗਰਣ ਕਰਾਇਆ ਜਾ ਰਿਹਾ, ਜੋ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਏਕਤਾ ਕਲੱਬ ਵੱਲੋਂ ਇਹ ਬਹੁਤ ਭਰਵਾਂ ਜਾਗਰਣ ਕਰਵਾਇਆ ਜਾ ਰਿਹਾ। ਮਹਾਮਾਈ ਦੀ ਅਪਾਰ ਕਿਰਪਾ ਹੈ, ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਇਕੱਠ ਭਗਤਾਂ ਦਾ ਇੱਥੇ ਪਹੁੰਚਿਆ, ਸਾਰੇ ਮਾਤਾ ਦਾ ਗੁਣਗਾਨ ਸੁਣਨ ਪਹੁੰਚੇ ਨੇ। ਮਹਾਮਾਈ ਕਿਰਪਾ ਕਰੇ, ਸਾਰੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਰੇ ਪਰਿਵਾਰਾਂ ਨੂੰ ਤਰੱਕੀ ਬਖਸ਼ੇ, ਬੱਚਿਆਂ ਨੂੰ ਨਵੀਆਂ ਉਡਾਨਾਂ ਬਖਸ਼ੇ, ਬੱਚਿਆਂ ਨੂੰ ਉਹਨਾਂ ਦੀ ਲੰਬੀ ਜ਼ਿੰਦਗੀ ਬਖਸ਼ੇ, ਲੰਬੀ ਆਯੂ ਬਖਸ਼ੇ। ਇਹ ਸਾਡੀ ਦਿਲੀ ਤਮੰਨਾ ਸਾਡੇ ਸਮੁੱਚੇ ਖੰਨੇ ਸ਼ਹਿਰ ਤੇ। ਮਹਾਮਾਈ ਕਿਰਪਾ ਕਰੇ, ਸਾਰਿਆਂ ਦੇ ਪਰਿਵਾਰਾਂ ਤੇ ਕਿਰਪਾ ਕਰੇ, ਇਹ ਸਾਡੀ ਦਿਲੀ ਤਮੰਨਾ। ਸੋ ਇਹ ਲਗਾਤਾਰ ਬਾਈਵਾਂ ਜਾਗਰਣ ਜੋ ਸਰਦੂਲ ਸਿਕੰਦਰ ਜੀ ਉਹਨਾਂ ਦੀ, ਮੈਂ ਕਹੂੰਗਾ ਉਹਨਾਂ ਵੱਲੋਂ ਇਹ ਸ਼ੁਰੂ ਕੀਤਾ ਗਿਆ, ਉਹ ਵੀ ਇਸ ਕਲੱਬ ਦਾ ਹਿੱਸਾ ਰਹੇ ਆ। ਉਹ ਬੜੇ ਲੰਬੇ ਸਮਾਂ ਸਮਾਂ ਉਹਨਾਂ ਨੇ ਵੀ ਇਸ ਕਲੱਬ ਦੀ ਸੇਵਾ ਕੀਤੀ ਆ, ਸੋ ਉਹਨਾਂ ਨੂੰ ਵੀ ਇਸ ਇਸ ਜਾਗਰਣ ਦੇ ਨਾਲ ਯਾਦ ਕੀਤਾ ਜਾਂਦਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਕੋਲੋਂ ਵਿਛੜੇ ਕੋਈ ਸਾਥੀਆਂ ਨੂੰ, ਕੋਈ ਸ਼ਹਿਰ ਦੇ ਜਿਹੜੇ ਮੋਹਤਬਰ ਸੱਜਣ ਨੇ ਜਾਂ ਦੁਨੀਆ ਤੇ ਜਿਨ੍ਹਾਂ ਨੇ ਨਾਮਣਾ ਖੱਟਿਆ, ਉਹਨਾਂ ਨੂੰ ਵੀ ਅਸੀਂ ਨਾਲੋਂ ਨਾਲ ਯਾਦ ਕਰਦੇ ਹਾਂ ਵੀ ਮਹਾਮਾਈ ਦੇ ਪਾਰ ਸਾਡੇ ਤੇ ਕਿਰਪਾ ਹੈ। ਸੋ ਇੱਕ ਵਾਰ ਫੇਰ ਮੈਂ ਇਸ ਸੰਗਤ ਨੂੰ ਵਧਾਈ ਵੀ ਦਿੰਦਾ ਇਸ ਜਾਗਰਣ ਦੀ ਕਿ ਬੜਾ ਖੂਬਸੂਰਤ ਇਹ ਜਾਗਰਣ ਹਰ ਸਾਲ ਦੀ ਤਰ੍ਹਾਂ ਹੋਇਆ, ਤੇ ਸਾਰੀ ਸੰਗਤ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੜੇ ਮਤਲਬ ਇਕਾਗਰਤਾ ਨਾਲ ਇਹ ਗੁਣਗਾਨ ਮਾਤਾ ਦਾ ਸੁਣਿਆ। ਮਹਾਮਾਈ ਸਾਰੇ ਪਰਿਵਾਰਾਂ ਤੇ ਬਹੁਤ ਕਿਰਪਾ ਕਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਦਾ, ਸਭ ਤੋਂ ਬੜਾ ਵਿਸ਼ਾਲ ਮਾਂ ਦਾ ਜਾਗਰਣ।
पहले तो जय माता दी, हर हर महादेव। देखो आज स्वरूप के बादशाह सरदूल सिकंदर ऐसा लगता है साक्षात यहाँ विराजमान है। हमें लगता नहीं कि वो हमारे बीच में नहीं है, वो हमारे बीच में है। और इतनी बढ़िया गैदरिंग को देख करके बहुत अच्छा लग रहा है। जो एकता वेलफेयर क्लब है ये हमारी तरफ से बधाई के पात्र है, क्योंकि ये हर साल बहुत हर्ष और उल्लास के साथ माँ का जगराता कराते हैं। शहर को एक बहुत बड़ी प्रेरणा मिलती है कि सनातन पद्धति का काम ऐसा होना चाहिए। ये लोग किसी तरह का भेदभाव नहीं करते हैं और माँ का जगराता बहुत हर्षोल्लास से एक एक बंदा अपनी ड्यूटी समझ के काम करता है। मैं चाहूंगा कि ये लोग हमेशा इसी तरह का कार्य करते रहे।
ਸੋ ਏਕਤਾ ਵੈਲਫੇਅਰ ਕਲੱਬ ਵੱਲੋਂ ਬਾਈਵਾਂ ਵਿਸ਼ਾਲ ਮਾਂ ਦਾ ਜਾਗਰਣ, ਜੋ ਕਿ ਹਰ ਸਾਲ ਰਤ- ਲਲਹੇੜੀ ਰੋਡ ਦੇ ਉੱਪਰ ਨਾਮਦੇਵ ਮੰਦਿਰ ਦੇ ਕੋਲ ਹੁੰਦਾ ਹੈ, ਔਰ ਇੱਥੇ ਬੜੀ ਸੰਖਿਆ ਦੇ ਵਿੱਚ ਪੂਰੇ ਪੰਜਾਬ ਭਰ, ਪੰਜਾਬ ਹੀ ਨਹੀਂ ਹਰਿਆਣਾ, ਯੂਪੀ ਤੋਂ ਵੀ ਭਗਤ ਜਿਹੜੇ ਨੇ ਪੂਰੇ ਮਹਾਮਾਈ ਦਾ ਜਾਗਰਣ ਸੁਣਨ ਆਉਂਦੇ ਨੇ। ਇਹ ਜਾਗਰਣ ਬਾਈ ਸਾਲ ਪਹਿਲਾਂ ਜਨਾਬ ਸਰਦੂਲ ਸਿਕੰਦਰ, ਜੋ ਕਿ ਅੱਜ ਸਾਡੇ ਵਿੱਚ ਬੇਸ਼ੱਕ ਨਹੀਂ ਹਨ, ਪਰ ਅੱਜ ਯਾਦਾਂ ਉਹਨਾਂ ਦੀਆਂ ਅੱਜ ਵੀ ਇਸ ਜਾਗਰਣ ਦੇ ਵਿੱਚ ਆ ਰਹੀਆਂ ਨੇ। ਮੈਂ ਗੱਲ ਕਰ ਰਿਹਾ ਜੀ ਪੰਡਤ ਜੈ ਸ਼ਾਸਤਰੀ ਜੀ। ਪੰਡਤ ਜੀ, ਗੱਲਾਂ ਦੋ ਕਰਾਂਗੇ। ਇੱਕ ਤਾਂ ਅੱਜ ਸਟੇਜਾਂ ਦੇ ਉੱਪਰ ਜਿਹੜੇ ਧਾਰਮਿਕ ਲੋਕ ਨੇ, ਉਹਨਾਂ 'ਚ ਆਪਸ 'ਚ ਫ੍ਰਿਕਸ਼ਨਬਾਜ਼ੀ ਬਹੁਤ ਪੈ ਰਹੀ ਹੈ, ਇੱਕ ਦੂਸਰੇ ਧਰਮਾਂ ਦੇ ਉੱਪਰ ਜਿਹੜਾ ਹੈ ਇਲਜ਼ਾਮ ਲਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
कोई इल्जाम नहीं। देखो, जो सनातन पद्धति का कार्य करते हैं वो तुम्हारे सामने इतना बढ़िया मंच सजा हुआ है। ये लोग कोई भी भेदभाव नहीं करते हैं, हर तरह का बंदा यहाँ पर पहुंचा हुआ है और जो माँ से प्यार करने वाला है उसको किसी से कोई फर्क नहीं पड़ता है। फर्क उन लोगों को पड़ता है जिन्हों जिनको जिन्होंने करना कुछ नहीं होता है। मेरी तरफ से जय माता दी।
ਜਿਹਨਾਂ ਦਾ ਮਾਂ ਨਾਲ ਪਿਆਰ ਨਹੀਂ ਹੈ।
वो उनको वो तो
ਅੱਛਾ, ਕਿਆ ਕਹਿਣਾ ਚਾਹੁੰਦੇ ਹੋ ਜਿਹੜੇ ਸਟੇਜਾਂ ਦੇ ਉੱਪਰ ਜੇ ਇੱਕ ਦੂਜੇ ਉੱਪਰ ਇਲਜ਼ਾਮਬਾਜ਼ੀਆਂ ਹੋ ਰਹੀਆਂ ਨੇ ਬਾਹਰਲੀਆਂ ਸਟੇਜਾਂ ਦੇ ਉੱਪਰ?
देखो, मैं सभी सभी को एक आग्रह करूंगा कि जब आप सनातन पद्धति का कार्य करेंगे तो एक दूसरे की पैर खींचना बंद करो और सनातन पद्धति का कार्य करें। जय माता दी।
ਹਾਂ, ਬਿਲਕੁਲ ਗੱਲ ਸਹੀ ਕਹੀ ਹੈ ਕਿ ਸਨਾਤਨ ਧਰਮ ਨੂੰ ਲਾਈਨ ਲੰਬੀ ਖਿੱਚ ਦੋ, ਪਰ ਕਿਸੇ ਦਾ ਨਿਰਾਦਰ ਨਾ ਕਰੋ। ਔਰ ਇਸ ਸਟੇਜ ਦੀ ਗੱਲ ਕਰੀਏ, ਇਸ ਸਟੇਜ ਦੇ ਉੱਪਰ ਪੰਜਾਬ ਭਰ ਦੇ ਨਾਮਵਰ ਕਲਾਕਾਰ ਜਿਹੜੇ ਨੇ ਉਹ ਉਰੇ ਆਪਣੀ ਹਾਜ਼ਰੀ ਲਗਾ ਚੁੱਕੇ ਨੇ। ਜਨਾਬ ਸਰਦੂਲ ਸਿਕੰਦਰ, ਜਿਹੜਾ ਕਿ ਮਾਂ ਦਾ ਭਗਤ ਸੀਗਾ, ਉਹਨਾਂ ਦਾ ਪੂਰਾ ਪਰਿਵਾਰ ਵੀ ਮਾਂ ਦਾ ਭਗਤ ਹੈ। ਉਹ ਤੁਸੀਂ ਦੇਖ ਰਹੇ ਹੋ ਕਿ ਅੱਜ ਬਾਈ ਸਾਲ ਹੋ ਗਏ ਨੇ ਇਸ ਵਿਸ਼ਾਲ ਜਾਗਰਣ ਨੂੰ ਚੱਲਦੇ ਨੂੰ।
ਜੜ ਦੇ ਇੱਥੇ ਜਿਹੜਾ ਇਹ ਮਾਤਾ ਰਾਣੀ ਦਾ ਜਾਗਰਣ ਹੈ, ਇਹ ਸਾਰਿਆਂ ਨਾਲੋਂ ਪਹਿਲਾਂ ਸਾਡੇ ਸਰਦੂਲ ਭਾਈ ਨੇ ਸ਼ੁਰੂਆਤ ਕਰੀ ਸੀ ਇੱਕ ਚੌਂਕੀ ਦੇ ਰੂਪ 'ਚ, ਜਿਹੜਾ ਕਿ ਅੱਜ ਬਹੁਤ ਬੜਾ ਵਿਸ਼ਾਲ ਜਾਗਰਣ ਬਣ ਗਿਆ। ਉਹ ਵੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਬਾਹਰਲੇ ਇੰਟਰਨੈਸ਼ਨਲ ਲੈਵਲ ਦੇ ਲੋਕਾਂ ਨੇ ਸਾਡੇ ਨਾਲ ਮਦਦ ਕੀਤੀ ਹੈ। ਤੁਹਾਡੇ ਵਰਗੇ ਭਰਾਵਾਂ ਦਾ ਸਾਥ ਹੈ, ਸਾਡੇ ਸ਼ਹਿਰ ਦਾ, ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ, ਸਾਡੇ ਨੂੰ ਇੰਟਰਨੈਸ਼ਨਲ ਤੋਂ ਵੀ ਸੇਵਾ ਆ ਰਹੀ ਹੈ। ਇਹ ਤੁਹਾਡੇ ਸਹਿਯੋਗ ਨਾਲ ਹੀ ਹੋ ਰਿਹਾ ਹੈ, ਜਿਹੜਾ ਵੀ ਇਹ ਮਾਤਾ ਰਾਣੀ ਦਾ ਜਾਗਰਣ ਹੋ ਰਿਹਾ ਹੈ।
ਦੋਸਤੋ, ਕਹਿੰਦੇ ਨੇ ਕਿ ਮਾਤਾ ਦੇ ਦਰਬਾਰ ਦੇ ਉੱਪਰ ਕਿਸੇ ਕਿਸੇ ਨੂੰ ਆਸ਼ੀਰਵਾਦ ਮਿਲਦਾ ਹੈ। ਬਾਈ ਸਾਲ ਪਹਿਲਾਂ ਸ਼ੁਰੂ ਹੋਇਆ ਇਹ ਵਿਸ਼ਾਲ ਜਾਗਰਣ, ਜੋ ਕਿ ਮਰਹੂਮ ਜਾਬ ਸਰਦੂਲ ਸਿਕੰਦਰ ਜੀ ਵੱਲੋਂ ਸ਼ੁਰੂ ਕੀਤਾ ਗਿਆ ਸੀ। ਇੱਕ ਛੋਟੀ ਜਿਹੀ ਚੌਂਕੀ ਤੋਂ ਸ਼ੁਰੂਆਤ ਹੋਈ ਸੀ, ਅੱਜ ਵਿਸ਼ਾਲ ਜਾਗਰਣ ਬਣ ਚੁੱਕਿਆ, ਪੂਰੇ ਪੰਜਾਬ ਦਾ ਜਾਗਰਣ ਬਣ ਚੁੱਕਿਆ ਹੈ। ਇਹ ਤੁਸੀਂ ਜਗ੍ਹਾ ਜਿਹੜੀ ਦੇਖ ਰਹੇ ਹੋ, ਕਹਿੰਦੇ ਜੇਕਰ ਜਗ੍ਹਾ ਕਿਸੇ ਮਕਾਨ ਦੇ ਵਿੱਚ ਵੀ ਕੋਈ ਪ੍ਰੋਗਰਾਮ ਰੱਖਣਾ ਹੋਵੇ, ਅਗਲਾ ਆਪਣਾ ਮਕਾਨ ਦਾ ਵਿਹੜਾ ਤੱਕ ਨਹੀਂ ਦਿੰਦਾ, ਪਰ ਇਹ ਬੰਤ, ਜਿਹਨੂੰ ਅਸੀਂ ਬੰਤ ਦੇ ਖੂਹ ਵਾਲੇ ਨਾਮ ਨਾਲ ਜਾਣਦੇ ਹਾਂ, ਲਲਹੇੜੀ ਰੋਡ ਦੇ ਉੱਪਰ ਇਸ ਪਰਿਵਾਰ ਨੇ ਆਪਣੀ ਜ਼ਮੀਨ ਵਾਹ ਕੇ ਉੱਥੇ ਜਗਰਾਤਾ ਸ਼ੁਰੂ ਕਰਾਇਆ ਔਰ ਅੱਜ ਕਈ ਸਾਲ ਹੋ ਗਏ। ਇਹ ਜੋ ਵਿਸ਼ਾਲ ਤੁਸੀਂ ਜਗ੍ਹਾ ਦੇਖ ਰਹੇ ਹੋ, ਇਹ ਇਸ ਪਰਿਵਾਰ ਦੀ ਹੈ।
ਕਿਵੇਂ ਮਨ ਦੇ ਵਿੱਚ ਆਇਆ ਕਿ ਜਗ੍ਹਾ ਜਿਹੜੀ ਹੈ ਮਾਂ ਦੇ ਜਾਗਰਣ ਵਾਸਤੇ?
ਇਹ ਮਹਾਮਾਈ ਦੀ ਦੇਣ ਹੈ ਜੀ, ਇਹ ਮਹਾਮਾਈ ਦਾ ਆਸ਼ੀਰਵਾਦ ਆ, ਉਹਦੇ ਆਸ਼ੀਰਵਾਦ ਨਾਲ ਦਿੱਤਾ ਜਾਂਦਾ।
ਅੱਛਾ, ਕਦੇ ਐਸਾ ਨਹੀਂ ਹੋਇਆ ਵੀ ਯਾਰ ਜਗ੍ਹਾ ਜਿਹੜੀ ਹੈ ਸਾਫ਼ ਕਰਤੀ, ਕਦੇ ਐਸੀ ਗੱਲ ਨਾ ਹੋ ਜਾਵੇ?
ਨਾ ਜੀ ਨਾ, ਮਹਾਮਾਈ ਦੀ ਕਿਰਪਾ ਜੀ, ਇਹ ਤਾਂ ਮਹਾਮਾਈ ਨੇ ਦਿੱਤੀ ਹੈ ਜਗ੍ਹਾ।
ਬਾਕੀ ਪੂਰਾ ਪਰਿਵਾਰ
ਇਹ ਸਾਡੇ ਪ੍ਰਤਾਪ ਦਾ, ਸਾਡੇ ਬਜ਼ੁਰਗਾਂ ਦਾ ਪ੍ਰਤਾਪ ਆ, ਉਹਨਾਂ ਦੇ ਦੇਣ ਹੈ, ਅਸੀਂ ਉਹਨਾਂ ਨੇ ਕਰਨਾ ਚਾਹੁੰਦੇ ਹਾਂ।
ਸੋ ਬਿਲਕੁਲ ਜੀ, ਦੇਖੋ ਪਰਿਵਾਰ ਨੂੰ ਕਹਿੰਦੇ ਮਹਾਮਾਈ ਨੇ ਜਿਹੜੀ ਕਿਰਪਾ ਦੇਤੀ, ਉਹ ਮਹਾਮਾਈ ਦਾ ਆਸ਼ੀਰਵਾਦ ਇਹਨਾਂ ਨੂੰ ਮਿਲਿਆ ਹੈ। ਸੋ ਇਹ ਜਾਗਰਣ ਜਿਹੜਾ ਹੈ ਇਸ ਜਗ੍ਹਾ ਤੇ ਹੋ ਰਿਹਾ ਹੈ।